ਹਲਾ ਸ਼ੁਕਰ ਆ ਮਾ ਦੀਪਾ ਕੋਸ ਬੋਲ ਲਗ ਮੀ ਤੜਕੇ ਮੰਮੀ ਬੰਦੇ ਭਾਈ ਤੂੰ ਕੰਮ ਆਵਦੇ ਹਾਂ ਮੈਂ ਆਵਦੇ ਕੰਮ ਕਰ ਲੇ ਕੋਨੇ ਵੀ ਕਰ ਲੈ ਆਵਦੇ ਕੰਮ ਹੂੰ ਚਲ ਸ਼ੁਕਰ ਆ ਅੱਜ ਤੱਕ ਕੋਈ ਦਿਨ ਚੰਗਾ ਹੀ ਚੜਿਆ ਸੀ ਚੰਗਾ ਕੀ ਚੜਿਆ ਸੀਗਾ ਕੰਮ ਵੰਡਲੇ ਸੀਗੇ ਜਿਵੇਂ ਰੋਜ਼ ਵਾਂਗੂ ਵੰਡੇ ਹੁੰਦੇ ਆ ਬਸ ਵੰਡ ਵੰਡ ਕੇ ਕੰਮ ਕਰ ਲਿਆ ਕਰੇ ਤਾਂ ਆਪ ਹੀ ਨਿਕਲੇਸ ਹੁੰਦਾ ਜਦੋਂ ਇਹ ਨਹੀਂ ਕੰਮ ਵੰਡਦੀ ਫਿਰ ਉਹਦਾ ਪਲੇਸ ਹੋ ਜਾਂਦਾ ਇਹ ਕਰਦੀ ਨਹੀਂ ਹੁੰਦੀ ਮੈਂ ਵੱਧ ਕੰਮ ਕਰਦੀ ਆ ਚਲ ਕੋਈ ਨਾ ਕਿਤੇ ਉਹ ਮੈਨੂੰ ਕਹਿ ਦਿੰਦੀ ਆ ਵੀ ਮੈਂ ਮਾਂ ਕੰਮ ਵੱਧ ਕਰਦੀ ਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਕੰਮ ਵੱਧ ਕਰਦੀ ਏ ਕਿਹੜੀ ਘੱਟ ਕਰਦੀ ਆ ਮਾਂ ਤੂੰ ਗੈਰੀ ਕਹਿ ਨਹੀਂ ਜਾਂਦੇ ਨੇ ਮੋਂ ਬੰਨਣ ਉਹਦੀ ਬਹੁਤ ਕੋਲੇ ਮੁੰਡਾ ਹੋਇਆਗਾ ਦਾ ਭਾਈ ਮੈਂ ਨਹੀਂ ਜਾਂਦੀ ਕਿਸੇ ਦਿਨ ਤਾਂ ਸੁੱਖ ਦਾ ਸਾਹ ਲੈਣ ਦੇ ਦਿਆ ਕਰੋ ਅੱਜ ਜੇ ਮੈਨੂੰ ਆਏ ਆ ਵੀ ਤੁਸੀਂ ਅੱਜ ਸ਼ਾਨ ਤੋਂ ਪਰ ਮੇਰਾ ਅੱਜ ਜਾਣ ਨੂੰ ਜੀ ਨਹੀਂ ਕਰਦਾ ਜਿੱਦਾਂ ਕਲੇਸ਼ ਕਰਦਿਓ ਨਾ ਮੇਰਾ ਉਦਨ ਹੀ ਜੀ ਕਰਦਾ ਹੁੰਦਾ ਵੀ ਕਿਸੇ ਪਾਸੇ ਨਿਕਲ ਜਾ ਬੂ ਕਰਕੇ ਅੱਛਾ ਇਹਦਾ ਮਤਲਬ ਜੇ ਅਸੀਂ ਕਦੇ ਵੀ ਨਾ ਲੜਗੇ ਤੇ ਤੂੰ ਘਰੇ ਬੈਠੀ ਰਹੇਂਗੀ ਆਂਟ ਪਰੋਸ ਜਿਹੜੇ ਆਪਣੇ ਨਾਲ ਵਰਤਦੇ ਆਪਾਂ ਨੂੰ ਸਾਦੇ ਵੀ ਉਹਨਾਂ ਦੇ ਜਾਂਦੇ ਨਹੀਂ ਤੂੰ ਹੈਂ ਭਾਈ ਸੋਢੀ ਤਾਂ ਨਾ ਬਿੰਦ ਛੱਡਦੀ ਤਸੱਲੀ ਨਹੀਂ ਮੈਨੂੰ ਜੇ ਮੈਂ ਘਰੋਂ ਬਾਹਰ ਪੈਰ ਪੱਟ ਲਿਆ ਉਦੋਂ ਹੀ ਪਤਾ ਲੱਗੂਗਾ ਜਦੋਂ ਮੈਨੂੰ ਆਂਟ ਗਵਾਂਟ ਦੱਸੂਗਾ ਨਹੀਂ ਤਾਈ ਤੂੰ ਕਿਉਂ ਜਾਣੀ ਆ ਬਾਹਰ ਉਹ ਸੋਢੇ ਘਰੇ ਫੇਰ ਕਲੇਸ਼ ਪੈ ਗਿਆ ਫੇਰ ਮੈਂ ਅਗਲੇ ਨੂੰ ਕੀ ਜਵਾਬ ਦੇਉਂਗੀ ਅਸੀਂ ਨਹੀਂ ਲੜਦੇ ਸਾਡਾ ਹੋ ਗਿਆ ਮੈਂ ਵੀ ਬਸ ਮੇਰੇ ਆ ਦੋ ਘਪਾਂਡੇ ਰਹਿ ਗਏ ਮਾਂਜ ਕੇ ਜਾ ਕੇ ਮੈਂ ਰੈਸਟ ਕਰਦੀ ਆ ਜਾਂ ਬਗ ਜਾ ਅਗਲਾ ਸੱਦ ਕੇ ਗਿਆ ਸੀ ਦਾ ਹੁਣ ਆਪਣੇ ਵੀ ਕੋਈ ਖੈਰ ਸੁਖੀ ਹੋਵੇ ਅਗਲਾ ਵੀ ਆਪਣੇ ਆਇਆ ਕਰੂਗਾ ਅਗਲਾ ਤਾਂ ਆਇਆ ਕਰੂਗਾ ਅਗਲੇ ਨੇ ਤਾਂ ਆਉਣਾ ਜਦੋਂ ਤੂੰ ਤਾਂ ਤੁਸੀਂ ਆਹਾ ਦੋਨੋਂ ਆਈਓ ਨਾ ਚੰਡੇਲਾ ਉਦੋਂ ਦਾ ਨਾ ਘਰ ਨੂੰ ਦੂਜੇ ਪਾਸੇ ਕਰਤਾ ਤੁਸੀਂ ਓਹੋ ਮਾਂ ਕਿਉਂ ਆਏ ਜੇ ਕਰਦੀ ਹੁੰਨੀ ਆਂਗੀ ਉਹਨੇ ਆਪਦਾ ਕੰਮ ਕਰਕੇ ਅੰਦਰ ਵਾਗੀ ਭਾਂਡੇ ਬਾਹੇ ਤੇ ਮੈਂ ਵੀ ਜਾ ਕੇ ਰੈਸਟ ਕਰ ਲੂਗੀ ਨਹੀਂ ਲੜਦੀਆਂ ਸੀ ਚਾਹ ਚੁੰ ਬੰਡ ਕੇ ਪੀ ਲਾਂਗੇ ਚਾਚਾ ਵੀ ਮੇਨੇ ਮਾਰਨ ਲੱਗ ਗਿਆ ਮੈਨੂੰ ਕਹਿੰਦਾ ਕਿਵੇਂ ਪਰਜਾਈ ਤੇ ਤੁਜਵਾਕ ਹਜੇ ਸਾਹਮਦੇ ਨਹੀਂ। ਓਹੋ ਮਾਂ ਤੂੰ ਤਾਂ ਹੈਪੀ ਚਾਚੇ ਦੀ ਗੱਲ ਕਰਨ ਲੱਗ ਜਾਂਦੀ ਆ ਉਹ ਤਾਂ ਜਾਣ ਕੇ ਛੇੜੇ ਛੇੜਦਾ। ਉਹਦੇ ਆਪਦੇ ਤਾਂ ਨੂੰ ਪੁੱਤ ਹੈ ਨਹੀਂ, ਆਪਦੇ ਤਾਂ ਘਰੇ ਕਲੇਸ਼ ਹੁੰਦਾ ਨੇ। ਕਹਿੰਦੇ ਜੀ ਦੇ ਟੱਬਰ ਹੋਊ ਉਹਦੇ ਦੋ ਭਾਂਡੇ ਖੜਕਣਗੇ। ਜੇ ਅਸੀਂ ਦਰਾਣੇ ਝਾਣੀਆਂ ਕਰੇ ਹੈਗੀਆਂ ਤੇਰੇ ਸੁੱਖ ਨਾਲ ਦੋ ਪੁੱਤ ਸੀ ਤਾਂ ਹੀ ਲੜਦਿਆਂ ਕੁੜੇ। ਨਹੀਂ ਐਨੇ ਭਾਂਡੇ ਵੀ ਨਾ ਖੜਕਾਓ। ਜੇ ਉਹ ਭਾਂਡੇ ਚ ਚੱਬ ਪੈ ਗਏ ਨਾ ਮੁੜ ਕੇ ਲੋਟ ਕਰਨੇ ਵੀ ਔਖੇ ਹੋ ਜਾਣਗੇ। ਤੁਸੀਂ ਤਾਂ ਭਾਂਡੇ ਤੜਾ ਤੜਾ ਮਾਰ ਦਊਂ। ਕੰਨ ਕਹਿੰਦਾ ਹੋ ਟੋਕਰੇ ਤੇ ਤੂੰ ਰੱਖਦੀ ਐ ਮੈਨੂੰ ਪਤਾ ਹੀ ਐ ਵੀ ਭਾਂਡੇ ਨਾਲ ਭਾਂਡਾ ਖਹਿੰਦਾ ਭਈ ਭਾਂਡਾ ਖੜਕਾ ਕਰਦਾ ਤੁਸੀਂ ਤਾਂ ਨਾ ਢੋਲਕਾਂ ਛੈਣੇ ਬਣਾ ਛੱਡੇ ਐ ਚੰਗਾ ਮਾਂ ਅਸੀਂ ਨਹੀਂ ਲੜਦੀਆਂ ਠੀਕ ਆ ਤੇਰੇ ਨਾਲ ਵਾਦਾ ਹੈਗਾ ਮੇਰੀ ਗੱਲ ਸੁਣ ਅਗਲਾ ਕਹਿੰਦਾ ਸ੍ਰੀਕੇ ਕਬੀਲੇ ਚ ਇਹਨਾਂ ਦੀ ਪ੍ਰੀਤ 부ੜੀ ਉਹ ਨਹੀਂ ਹੈਗੀ ਰਾਜੀ ਨਹੀਂ ਹੈਗੀ ਵਰਤ ਕੇ ਵਧੀਆ ਕਿਸ ਤੋਂ ਕਿਉਂ ਇਹ ਕਹੋਣੀ ਹੈ ਭੱਜ ਜਾ ਆਪਾਂ ਦਾ ਵਰਤ ਕੇ ਰਾਜੀਆਂ ਲੋਕਾਂ ਨੀ ਜਾਨ ਜਾਨ ਛੇੜੇ ਛੇੜ ਦੂੰ ਤੁਸੀਂ ਮੇਰਾ ਜਵਾਨੀ ਵਾਲਾ ਨਾਂ ਕਿਉਂ ਲੈਣੀਓ ਹੁਣ ਤਾਂ ਮੈਂ ਬੁੜੀ ਹੋ ਗਈ ਹੁਣ ਤਾਂ ਸ਼ਰਮ ਮੰਨ ਲਿਆ ਕਰੋ मां ਜੇ ਬੁੜੀ ਹੋ ਗਈ ਤੇਰਾ ਨਾਤਾ ਪੂਰਾ ਹਰਪ੍ਰੀਤ ਰਹੂਗਾ ਹੁਣ ਬੁੜੀ ਹੋਈ ਤੂੰ ਪ੍ਰੀਤੋ ਪ੍ਰੂਤ ਕਹਦਿਆ ਕਰਾਂਗੇ ਚੱਲ ਚਲ ਚੰਗਾ ਨਹੀਂ ਆਹੀ ਤੇਰਾ ਚਾਚਾ ਨਾਂ ਲੈ ਕੇ ਛੇੜਦਾ ਚੰਗਾ ਭਾਈ ਰੋਲਾ ਨਾ ਪਾਇਓ ਚੰਗਾ ਜੇ ਚਾਚਾ ਆਇਆ ਬਠਾਲ ਗਏ ਵੀ ਮਾਂ ਗਵੰਡੀਆਂ ਨੇ ਗਈ ਆ ਚੱਲ ਵੇ ਮਾ ਮੇਰੇ ਤੱਕ ਹੋ ਗਏ ਕੰਮ ਮੈਂ ਤਾਂ ਪੈਣੀ ਆ ਜਾ ਕੇ ਹਾਏ ਹੁਣ ਤੱਕ ਭਾਂਡੇ ਹੀ ਚੱਕੀ ਜੰਨੀ ਆ ਸਵੇਰ ਦੀ ਤੂੰ ਕਿਉਂ ਸਵੇਰ ਦੀ ਕਾ ਤੂੰ ਭਾਂਡੇ ਚੱਕੀ ਲੈਨੀ ਹੈਗੀ ਤੇ ਮੈਂ ਆਪਣੇ ਹਿੱਸੇ ਦੇ ਭਾਂਡੇ ਮਾਂ ਇੱਤੇ ਸਾਰੇ ਹੁਣ ਮੈਂ ਜਾ ਕੇ ਰਾਮ ਕਰਦੀ ਆਂ ਰਾਮ ਨਹੀਂ ਕਰਨਾ ਹੈਗਾ ਕੱਪੜੇ ਧੋ ਲੈ ਆਂ ਰਾਮ ਕਰਦੀ ਆਂ ਕਿਉਂ ਕੱਪੜੇ ਕਾ ਤੋ ਧੋਵਾ ਕੱਲ ਮੈਂ ਧੋਤੇ ਸੀਗੇ ਫਿਰ ਹੁਣ ਜਿਹੜੇ ਹੋਰ ਪੈਣੇ ਨੇ ਉਹ ਨਹੀਂ ਧੋਨੇ ਹੈਗੇ ਓਹੋ ਓਹੋ ਫਿਰ ਕੱਲ ਨੂੰ ਆਉਣਾ ਮੇਰੀ ਵਾਰੀ ਅੱਜ ਵਾਰੀ ਨਹੀਂ ਹੈਗੀ ਤੂੰ ਧੋ ਦੇ ਮੈਂ ਲੰਗਰ ਲਾ ਕੇ ਆਈ ਆਂ ਮੈਂ ਬੈਲੀ ਨਹੀਂ ਬੈਠ ਕੇ ਆਈ ਹੈ ਜੀ ਤੇ ਰੋਟੀ ਸਬਜੀ ਕੱਲੀ ਤੂੰ ਕੀਤੀ ਅੱਜ ਹੋਰ ਕੀ ਕੰਮ ਕੀਤਾ ਨਾ ਬਈ ਮੈਨੂੰ ਤਾਂ ਰੋਟੀ ਪਣੀ ਬਣਨਾ ਹੈਗਾ ਹੋਰ ਮੈਨੂੰ ਤਾਂ ਕੁਝ ਨਹੀਂ ਬਣਨਾ ਹੈਗਾ ਲੈ ਆ ਕੇ ਆਏ ਕੁਝ ਬਣਨਾ ਬਈ ਤੂੰ ਤਾਂ ਰੋਜ਼ ਹੀ ਮੇਨਾਂ ਪਲੇਸ ਕਰ ਦਿੰਦੀ ਆਂ ਕੰਮ ਪਿੱਛੇ ਤੂੰ ਵੀ ਆ ੱੱੱੱੱੱੱੱੱੱੱੱੱੱ ਹੋਰ ਦੱਸਦਾ ਕੀ ਕਰਦਾ ਤੇ ਬੇੜਾ ਕੌਣ ਸੁੰਬਰ ਕੇ ਆਇਆ ਪਸੂਣ ਕੌਣ ਬੰਨ ਕੇ ਆਇਆ ਛਾਵੇਂ ਮਈ ਬੰਨ ਕੇ ਹੀ ਆ ਪਾਣੀ ਪਿਆ ਕੇ ਕੋਈ ਗੱਲ ਨਹੀਂ ਕੱਲ ਮੈਂ ਬੰਨੇ ਸੀ ਅੱਜ ਤੈ ਬੰਨਦੇ ਫੇਰ ਕੀ ਹੋ ਗਿਆ ਤੇ ਹਜੇ ਖਲ ਪਿਆਉਣ ਵਾਲੀ ਪਈ ਹੈ ਜਿਹੜੀ ਆ ਕੋਈ ਜਾ ਕੋਈ ਮੈਤੋਂ ਨਹੀਂ ਹੁੰਦਾ ਇਹ ਹੱਥ ਬੰਨੇ ਤੇਰੇ ਮੂਰੇ ਮੇਰੇ ਤਾਂ ਸਿਰ ਦੁਖਨੇ ਮੈਨੂੰ ਪੈਣੀ ਆ ਲੈ ਭਈ ਤੂੰ ਮੈਨਾਂ ਆਏ ਜੇ ਨਾ ਕਰਿਆ ਕਰ ਪੈਨੀਆਂ ਪੈਨੀਆਂ ਨਾਲੇ ਕੰਮ ਕਰ ਲਿਆ ਕਰ ਸਿੱਧੀ ਮਤ ਨਾਲ ਮੈਂ ਤਾਂ ਨਹੀਂ ਵੰਡ ਕੇ ਨਾ ਅੱਧਾ ਅੱਧਾ ਬੇੜੇ ਚ ਲੈਣ ਖਿੱਚਦੇ ਕਹੂੰ ਵੀ ਇਧਰੋਂ ਤੂੰ ਸੁੰਬਰ ਇਧਰੋਂ ਮੈਂ ਸੁੰਬਰ ਹਾਏ ਮੈਂ ਮਰ ਜਾ ਹੁਣ ਤੂੰ ਵੰਡ ਵ ਮੇਟੋ ਨਹੀਂ ਕੰਮ ਹੁੰਦਾ ਤੂੰ ਕਰਨਾ ਕਰ ਨਹੀਂ ਕਰਨਾ ਨਾ ਕਰ ਬਸ ਨਹੀਂ ਕਰਨਾ ਨਾ ਕਰ ਕੋਈ ਗੱਲ ਨਹੀਂ ਤੇਰਾ ਤਾਂ ਹਾਂ ਇਹ ਕਿ ਆ ਸੱਜ ਜਾਂਦਾ ਹੁੰਦਾ ਮੈਂ ਤਾਂ ਦਾਲ ਸੱਕੀ ਚੀਰ ਕੇ ਰੱਖਦੀ ਆ ਗੱਠਾਂ ਦਾ ਰੋਟੀ ਟੁਕੜਾ ਕਰਦੀ ਆ ਹੁਣ ਇਹ ਨਵੇੜ ਦੁੱਪਹਿਰੇ ਦੁਪਹਿਰੇ ਮੈਂ ਤਾਂ ਆਹੋ ਠੰਡੀਆਂ ਮਾਰੀ ਮੱਥੇ ਸਾਡੇ ਹਾਂ ਤੈਨੂੰ ਕੀ ਮੇਰਾ ਕੰਮ ਆ ਭਵਾਂ ਦੀ ਦੁਪਹਿਰੇ ਨਵੇੜਾ ਪਾਉਂਦੇ ਆ ਆਪਣੇ ਨਵੇੜਾ ਹੌਂਦੀ ਠੰਡਾ ਖਾਉਂਦੇ ਪਾਉਂਦੇ ਤਤਨਾ ਮੈਂ ਆਪਦੇ ਹਿੱਸੇ ਦਾ ਕੰਮ ਕਰ ਦੂੰਗੀ ਚਲ ਕੋਈ ਨਾ ਮੇਰੀ ਗੱਲ ਸੁਣਦਾ ਘਟਕ ਚਾਹ ਬਣਾ ਲੈ ਕਿਉਂ ਬਣਾਵਾਂਗਾ ਚਾਹ ਤੂੰ ਬਣਾਵਾਂਗਾ ਨਾ ਚਾਹ ਮੈਂ ਕੱਪੜੇ ਮਸ਼ੀਨ ਚ ਪਾਏ ਹੋਣੇ ਆਨੇ ਮੇਰਾ ਸਿਰ ਦੁਖੀ ਜਾਂਦਾ ਅੱਜ ਮੈਂ ਤਾਣੀ ਤੇ ਤੈਨੂੰ ਕਹਿ ਰਹੀ ਆ ਵੀ ਮੈਨੂੰ ਚਾਹ ਬਣਾ ਕੇ ਦੇ ਦੇ ਕੋਟੇ ਕੋ ਕਿਵੇਂ ਤੜਫੜੀ ਅੱਗੇ ਟੇ ਟੇ ਤੜਪਣ ਲੱਗਦੀ ਆ ਦੱਸ ਚਾਹ ਦੀ ਨਾ ਉਹਨੂੰ ਤੂੰ ਵੀ ਤਾਂ ਪੀਣੀ ਹੋਈ ਆ ਮੈਂ ਕਿਹੜਾ ਕੰਢੀ ਨੇ ਪੀਣੀ ਆ ਤੂੰ ਵੀ ਡੱਕਣੀ ਪੀਣੀ ਕੋਈ ਨਾ ਫਿਰ ਮੈਂ ਪੀਣੀ ਸੀਗੀ ਹੁਣ ਤੈਨੂੰ ਆਏ ਹੁੰਦਾ ਵੀ ਆਏ ਜਣੇ ਕਿ ਇਹ ਅੱਖੇ ਲੱਗ ਜਾਂਦੀਆਂ ਫਿਰ ਆਏ ਕਰ ਮਸ਼ੀਨ ਚ ਕੱਪੜੇ ਪਾਏ ਬਚਾ ਤਰ ਲੈਣੀ ਹਾਏ ਦੇਖੀ ਮਸ਼ੀਨ ਚ ਮੈਂ ਤਾਂ ਕੱਪੜੇ ਪਾਣੇ ਨਹੀਂ ਆਂ ਮੈਂ ਤਾਂ ਬਾਹਰ ਨੇ ਇਹ ਕਿੱਡੀ ਚਲਾਕ ਆ ਆਈ ਨਹੀਂ ਹੈਗਾ ਵੀ ਦੁੱਧ ਨੂੰ ਬਾੜੀ ਦਵਾ ਦੇ ਉਵੇਂ ਹੀ ਚੱਕ ਕੇ ਫ੍ਰਿਜੀ ਤੇ ਰੱਖਦਾ ਵੀ ਆਏ ਆ ਉਹਨੂੰ ਵੀ ਮੈਂ ਪੈਰੀ ਮੋੜੀ ਟਾਈਮ ਆ ਆਰਾਮ ਨਾਲ ਪਈ ਲਵਾਂ ਮਾ ਕੋਈ ਠਾਲੀ ਨਾ ਕਰੀ ਉਹਨੂੰ ਨਹੀਂ ਭੈਣ ਕੀ ਹੋ ਗਿਆ ਤੁਸੀਂ ਕਾਹਤੋਂ ਬੜਬੜ ਕਰਦਿਆਂ ਰਹਿੰਦੇ ਹੋ ਸਾਰਾ ਦਿਨ ਦੇਖ ਸਾਡੇ ਕੰਧ ਸਾਂਝੀ ਆ ਤੁਹਾਡੇ ਨਾਲ ਸਾਡੇ ਘਰੇ ਤੁਹਾਡਾ ਇੰਨਾ ਜਿਆਦਾ ਰੌਲਾ ਸੁਣਦਾ ਇਹ ਕੋਈ ਚੰਗੀ ਗੱਲ ਨਹੀਂ ਹੈਗੀ ਤੁਹਾਡੇ ਲਈ ਥੋੜਾ ਜਿਹਾ ਪੜਦਾ ਵੀ ਰੱਖਿਆ ਕਰੋ ਹਾਏ ਥੋੜੀ ਐ ਸਾਰੇ ਆਸ ਗਵਾਂਢ ਚ ਤੁਸੀਂ ਰੋਲਾ ਪਾ ਕੇ ਸੁਣਾਉਣਾ ਵੀ ਦਰਾਣੀ ਜੀ ਠਾਣੀ ਦੀ ਸਾਡੀ ਨਿਬਦੀ ਨਹੀਂ ਹੈਗੀ ਪਹਿਲੇ ਹੁਣ ਗੱਲ ਸੁਣ ਮੇਰੀ ਦੇਖ ਉਹਨੇ ਦੁੱਧ ਦੇਗਾ ਚਾਕੇ ਨਾ ਫ੍ਰਿਜ ਚ ਰੱਖਦਾ ਉਹਦਾ ਫਰਜ਼ ਨਹੀਂ ਸੀ ਬਣਦਾ ਬਾਲੀ ਦਬਾਉਣ ਦਾ ਬਾਲੀ ਨਹੀਂ ਦਵਾਈ ਬਾਲੀ ਦਬਾਉਣ ਦੀ ਮਾਰੀ ਨੇ ਜਦੋਂ ਮੈਂ ਦੇਖਿਆ ਹੁਣ ਮੈਂ ਕਿਹਾ ਚਲ ਮੈਂ ਘੁੱਟ ਚਾਹ ਬਣਾ ਲਵਾਂ ਜਦੋਂ ਦੇਖਿਆ ਜਮੈਂ ਠੰਡਾ ਪਿਆ ਦੁੱਧ ਜਦੋਂ ਮੈਂ ਦੇਖਿਆ ਬਾਲੀ ਦਬਾਉਣ ਵਾਲੀ ਭਾਈ ਹੁਣ ਹਾਰ ਕੇ ਬਾਲੀ ਦਬਾਉਣ ਲੱਗੀਆਂ ਕੰਮ ਤੋਂ ਐਂਆ ਟੜਦੀ ਐ ਨਾ ਫਿਰ ਜੇ ਮੈਂ ਕੰਮ ਨੂੰ ਕਹਿ ਦਿੰਦੀ ਆਂ ਜੀ ਭਰਾ ਵੀ ਚਲ ਕੋਈ ਨਾ ਭਾਈ ਜਿੰਨਾ ਕੰਮ ਮੇਰੇ ਤੋਂ ਹੁੰਦਾ ਮੈਂ ਕਰ ਲੰਨੀ ਆਂ ਬਾਕੀ ਤੂੰ ਕਰ ਲੈ ਫਿਰ ਜਿੱਡਾ ਸੰਧਾ ਉੱਡਾ ਹੀ ਪਾੜਦੀ ਆਂ ਜੀ ਮੇਰੀ ਗੱਲ ਸੁਣ ਭੈਣੇ ਤੇਖ ਉਹ ਆ ਵੱਡੀ ਤੂੰ ਆ ਛੋਟੀ ਮੈਂ ਇਹ ਕਹਿਨੀ ਆ ਜੇ ਉਹਨੇ ਵਾਲੀ ਨਹੀਂ ਦਵਾਈ ਵਾਲੀ ਤੂੰ ਦਵਾਈ ਦੇ ਇਹਨਾਂ ਕਲੇਸ਼ ਕਰਨ ਵਾਲੀ ਕਿਹੜੀ ਗੱਲ ਆ ਅੱਨਿੱਕੀ ਨਿੱਕੇ ਨਾ ਤੇ ਮੜਕੇ ਲੜਾਈ ਵਾਜ ਜਾਂਦੀ ਆ ਮੇਰੀ ਗੱਲ ਸੁਣ ਮੈਂ ਤਾਂ ਤੈਨੂੰ ਇਹ ਗੱਲ ਕਹਿਨੀ ਆਂ ਕੰਮ ਵੰਡ ਲੋ ਤੁਹਾਡੇ ਘਰੇ ਨਾ ਕਲੇਸ਼ ਮੁੱਕ ਜੂਗਾ ਮੈਨੂੰ ਵੀ ਚੰਗਾ ਨਹੀਂ ਲੱਗਦਾ ਭਣੇ ਜਦੋਂ ਸਾਡੇ ਕੋਈ ਰਿਸ਼ਤੇਦਾਰ ਆਉਂਦਾ ਨਾ ਹਰ ਇੱਕ ਇਹ ਕਹਿੰਦਾ ਵੀ ਤੁਹਾਡੀ ਘਰਾਂ ਦੀ ਜੇ ਬਹੁਤ ਜ਼ਿਆਦਾ ਲੜਦੇ ਹੋ ਪੈੜਾ ਲੱਗਦਾ ਭਣੇ ਨਹੀਂ ਪੈਣੀ ਮੈਂ ਕੀ ਦੱਸਾਂ ਤੈਨੂੰ ਕੰਮ ਤਾਂ ਵੰਡੇ ਹੋਏ ਨਹੀਂਗੇ ਫੇਰ ਵੀ ਰੋਲਾ ਪਾ ਕੇ ਬਹਿ ਜਾਂਦੀ ਆ ਵੀ ਮੈਂ ਡੰਗਰਾਂ ਦਾ ਕਰਦੀ ਆ ਮੈਂ ਪਸ਼ੂਆਂ ਦਾ ਕਰਦੀ ਆ ਤੇ ਤੂੰ ਆਏ ਨਹੀਂ ਹੁੰਦਾ ਬਾਹਰ ਨਹੀਂ ਹੁੰਦਾ ਦੇਖੋ ਹੁਣ ਸਵੇਰੇ ਉੱਠ ਕੇ ਮੈਂ ਸਾਰਾ ਰੋਟੀ ਪਾਣੀ ਦਾ ਕਰਦਾ ਉਹਨੇ ਭਾਂਡੇ ਚੱਕਦੇ ਹੈ ਫਿਰ ਮੈਂ ਝਾੜੂ ਝੂੜੂ ਲਾਦਾ ਪੋਚਾ ਲਾਦਾ ਉਹਨੇ ਡੰਗਰਾਂ ਦਾ ਕਰਦਾ ਹੁਣ ਕਹਿੰਦੀ ਹਾਂ ਤੇ ਨਹੀਂ ਮੇ ਤਾਂ ਪੈਣੀ ਆ ਗਈ ਵੀ ਪੈਣ ਨੂੰ ਕੀ ਰਾਂ ਜੀ ਕਰਦਾ ਸਾਰਿਆਂ ਦੇ ਦੀ ਕਰਦਾਗਾ ਮੈਂ ਤਾਂ ਨਹੀਂ ਕੋਟ ਚਾਹ ਬਣਾ ਲਾ ਜਦੋਂ ਮੈਂ ਦੇਖਿਆ ਉਵਾਲੀ ਨਹੀਂ ਦਵਾਈ ਹੋਈ ਦੁੱਧ ਨੂੰ ਹਾਰ ਕੇ ਮਨਵਾਲੀ ਦਿਵਾਉਣ ਲੱਗੀਆਂ ਗਈ ਕੰਮ ਤਾਂ ਪਤਾ ਕਿੰਨਾ ਡਲਦੀ ਆ ਉਹ ਚਲ ਕੋਈ ਗੱਲ ਨਹੀਂ ਭੈਣ ਜੇ ਤੁਹਾਡੇ ਕੰਮ ਬੰਡੇ ਹੋਇਆ ਫਿਰ ਤਾਂ ਲੜਾਈ ਕੋਈ ਨਹੀਂ ਰਹੇਗੀ ਜੇ ਟਲਦੀ ਹੈ ਟਲੀ ਜਾਵੇ ਤੂੰ ਆਪਦਾ ਕੰਮ ਕਰ ਲਿਆ ਕਰ ਜਿਹੜਾ ਕੰਮ ਉਹ ਛੜਦੀ ਆ ਉਹ ਪਿਆਰਾ ਹੈ ਤੇ ਉਹ ਫਿਰ ਉਹ ਤੋਂ ਬਾਅਦ ਹੀ ਸਮਝਿਆ ਕਰੋ ਜੇ ਦੁੱਧ ਬਾਲਣਾ ਉਹਦੀ ਜ਼ਿੰਮੇਵਾਰੀ ਸੀ ਉਹ ਬਾਹਲੂਗੀ ਫਿਰ ਹੁੰਦਾ ਖਰਾਬ ਹੋ ਜਾਂਦਾ ਘਰੇ ਢਿੱਕੀ ਢਿੱਕੀ ਕਰੇ ਬੜੇ ਨੁਕਸਾਨ ਦਾ ਸਾਬਦਾ ਹੀ ਹੋਊਗਾ ਤੂੰ ਤਾਂ ਹੁਣ ਕਹਿਦਾ ਵੀ ਚਲ ਜੇ ਉਹਦੀ ਵਾਰੀ ਸੀ ਉਹ ਬਾੜ ਦੇਣਦੀ ਹੁਣ ਜਦੋਂ ਉਹਨੇ ਬਾੜ ਲਈ ਹੁਣ ਮੈਂ ਤਾਂ ਫੇਰ ਅੱਗ ਲੱਗਣਾ ਪਿਆ ਸੀ ਇੱਚਾ ਕੇ ਹੁਣ ਮਗਵਾਲਣਾ ਤਾਂ ਹੈਗਾ ਹੀ ਸੀਗਾ ਜਦੋਂ ਉਹਨੇ ਤਾਂ ਸ਼ਰਮ ਲਾਹੀ ਹੋਈ ਆ ਉਹ ਤਾਂ ਐ ਕਹਿੰਦੀ ਵੀ 24 ਘੰਟੇ ਮੇਰੇ ਨਾਲ ਲੜੀ ਕਰੋਣ ਕੁਛ ਨਹੀਂ ਆਉਂਦਾ ਹੈਗਾ ਪਰ ਉਹ ਤਾਂ ਭੈਣਾਂ ਦੀ ਮਾੜੀ ਗੱਲ ਆ ਆਏ ਲੜਾਈ ਵੀ 24 ਘੰਟੇ ਨਾ ਕਹਿੰਦੇ ਹੁੰਦੇ ਕਲੇਸ਼ ਦਾ ਮੂੰਹ ਕਾਲਾ ਆਗਾ 24 ਘੰਟੇ ਕਲੇਸ਼ ਕਲੇਸ਼ ਕਰੀ ਜਾਣਾ ਤੇ ਮੈਂ ਤਾਂ ਇਹੀ ਰਾਏ ਦਿੰਨੀ ਹੈ ਭਾਈ ਬਾਕੀ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਨਹੀਂ ਸਮਝਦੇ ਨਾ ਮੈਂ ਤਾਂ ਚੰਗੀ ਬਾਤ ਹੀ ਲੈਣ ਆਈਆਂ ਦੇਖ ਨਹੀਂ ਗਵਾਂਡ ਮੱਛਾ ਤਾਂ ਤੈਨੂੰ ਪਤਾ ਆ ਕੇ ਫੋਸ ਤੇ ਅੱਗੇ ਪਾਉਂਦਾ ਹੁੰਦਾ ਵੀ ਇਹਨਾਂ ਦੀ ਲੜਾਈ ਹੋਰ ਵੱਜੇ ਮੈਂ ਤਾਂ ਫੇਰ ਵੀ ਚੱਲ ਤੁਹਾਨੂੰ ਸਮਝਾਉਣਾ ਹੀ ਆ ਕਿਉਂਕਿ ਮੈਨੂੰ ਚੰਗਾ ਨਹੀਂ ਲੱਗਦਾ ਸਾਡੇ ਰਿਸ਼ਤੇਦਾਰ ਹੁੰਦੇ ਨਾ ਜਲੂਸ ਨਿਕਲ ਜਾਂਦਾ ਜਿਹਨੂੰ ਉਸ ਦਾ ਭਾਣੇ ਨਿਕਲਦਾਗਾ ਹੁਣ ਸਾਡਾ ਵੀ ਨਿਕਲਦਾ ਹੀ ਆ ਜਿਹੜਾ ਰੋਜ ਬੋਲਦੇ ਆ ਅਸੀਂ ਕਹਿੰਦੇ ਹੁੰਦੇ ਜਦੋਂ ਹੁਣ ਕੋਈ ਆਂਢੀ ਗਵਾਂਢੀ ਸੁਣਦਾਗਾ ਅਗਲਾ ਸਾਲ ਕੀ ਕਹਿੰਦਾਗਾ ਹੈ ਉਹਨਾਂ ਤਾਂ ਜਿਵੇਂ ਸ਼ਰਮ ਲਾਹੀ ਪਈ ਆ ਉਹ ਤਾਂ ਕਿਸੇ ਦਾ ਡਰ ਮੰਨਦੀ ਹੋਈ ਨਹੀਂ ਨਾ ਬਾਈ ਦਾ ਡਰ ਮੰਨਦੀ ਆਗੀ ਬਾਈ ਵੀ ਉਹਨੂੰ ਕਹਿ ਗਏ ਹੰਬਿਆ ਪਿਆਗਾ ਵੀ ਭਾਈ ਤੂੰ ਘੱਟ ਬੋਲਿਆ ਕਰ ਹੌਲੀ ਬੋਲਿਆ ਕਰ ਫੇਰ ਜਿੱਡੀ ਉਹਦੀ ਲੁਦਰਵਾ ਓਡੀ ਚ ਲਾਉਂਦੀ ਆ ਨਹੀਂ ਮੀਤ ਪੈਣ ਆਈ ਆ ਲਾ ਹਾਂ ਕਗੜ ਪੈਣ ਮੈਂ ਆਈ ਆ ਨੀ ਉਰੇ ਆ ਜਾ ਪਿੰਦੋਂ ਇਹ ਤਾਂ ਦੁੱਧ ਮਾਲਣਾ ਪੈਣਾ 100-100 ਸੁਣਾਉਗੀ ਇਹ ਤਾਂ ਕੰਮਾਂ ਤੋਂ ਬਾਹਰ ਡਲਦੀ ਆ ਸਾਡੇ ਆਲੀ ਚੱਲ ਬਣ ਮੇਰੀ ਗੱਲ ਸੁਣ ਹੁਣ ਮੈਂ ਬੈੰਦ ਉਹਦੇ ਕੋਲ ਬੈਣੀ ਆ ਜਾ ਕੇ ਉਹਦੀ ਸੁਣਦੀ ਆ ਵੀ ਉਹ ਕੀ ਕਹਿੰਦੀ ਆ ਮੈਨੂੰ ਤਾਂ ਲੱਗਦਾ ਤੁਹਾਡੇ ਇਹ ਕੰਸਰਕੂਲੇਸ਼ਨ ਮੁੱਕਣਾ ਨਹੀਂ ਹੁਣ ਦੇਖ ਲੈ ਬਣ ਐ ਕੁੱਤੇ ਵਾਂਗੂ ਭੌਂਕਦੀ ਆ ਉਹਨੂੰ ਹੈਗਾ ਕੋਰਾ ਲਿਹਾਜ ਹੈ ਵੱਡੇ ਛੋਟੇ ਦੀ ਮੇਰੀ ਗੱਲ ਸੁਣ ਤੂੰ ਆ ਛੋਟੀ ਜਿਵੇਂ ਤੂੰ ਹੁਣ ਬੋਲੀਏ ਕੁੱਤੇ ਵਾਂਗ ਭੌਂਕਦੀ ਐ ਇਹ ਤੇਰੇ ਲਈ ਵੀ ਮਾੜੀ ਗੱਲ ਆ ਮੈਨੂੰ ਨਹੀਂ ਪਤਾ ਤੈਨੂੰ ਮੈਂ ਮਾੜੀ ਲੱਗਾ ਪਰ ਮਤ ਮੈਂ ਤੁਹਾਨੂੰ ਚੰਗੀ ਹੀ ਦਿੰਨੀ ਐ ਚਲ ਮੈਂ ਗਗਨ ਕੋਲ ਜਾ ਕੇ ਦੇਖਦੀ ਆ ਜਾ ਤੈਨੂੰ ਉਹਨੂੰ ਵੀ ਮਤ ਦੇਦੀ ਭੋਰਾ ਮੈਂ ਕਿਹਾ ਕਲਾ ਜੇ ਮੈਂ ਤਾਂ ਉਹਦੇ ਘਰੇ ਨਾ ਸਾਰਾ ਕੰਮ ਧੰਦਾ ਨਿਵੇੜ ਕੇ ਆਈ ਆ ਕਹੇ ਵੀ ਕਹਿੰਦੀ ਆ ਤੇ ਘੁੱਟ ਚਾਹ ਬਣਾ ਲੈ ਮੈਂ ਗਵਨ ਕੋਲ ਵੀ ਕੋਈ ਨਾ ਮੈਂ ਚਾਹ ਬਣਾਣੀ ਆ ਮੈਂ ਵੀ ਬਣਾਉਣੀ ਸੀਗੀ ਅੱਗੇ ਚਲ ਮੈਂ ਵੀ ਘੁੱਟ ਪੀ ਲੈਣੀ ਆ ਕੋਈ ਨਹੀਂ ਜਾਣ ਦੇ ਇਹਨੇ ਤਾਂ ਮਗਜ ਖਪਾਈ ਸਾਰਾ ਦਿਨ ਕਰਨੀ ਆ ਇਹਦੇ ਨਾਲ ਤਾਂ ਜਿੰਨਾ ਮਰਜ਼ੀ ਵੰਡ ਕੇ ਘਰ ਲਾ ਭੈਣੇ ਕੰਮ ਇਹ ਤਾਂ ਫੇਰ ਵੀ ਐਂ ਕਹਿੰਦੀ ਹੈ ਤੈਨੂੰ ਕੀਤਾ ਨਹੀਂ ਕੀਤਾ ਇਹਨੂੰ ਨਹੀਂ ਪਤਾ ਬਾਪੂ ਐਂ ਕਹਿ ਕੇ ਗਿਆਗਾ ਵੀ ਮਿਰਚਾਂ ਤੋੜ ਕੇ ਲੈ ਕੇ ਦਿੱਤਾਂ ਕਹਿੰਦਾ ਧੋ ਕੇ ਸੁਕਾ ਦੋ ਭਈ ਇਹ ਤਾਂ ਚਾਰ ਪਾਵਾਂਗੇ ਚਲ ਕੋਈ ਗੱਲ ਹੈ ਤਾਂ ਦੇਖ ਮੈਂ ਤਾਂ ਉਹਨੂੰ ਵੀ ਇਹੀ ਗੱਲ ਕਹਿ ਕੇ ਆਈ ਆ ਹਾਂ ਤੁਸੀਂ ਨਾ ਐਵੇਂ ਬਿਨਾਂ ਗੱਲ ਤੋਂ ਹੋ ਨਾ ਕਰਿਆ ਕਰੋ ਘਰੇ ਕਲੇਸ਼ ਦਾ ਮੂੰਹ ਕਾਲਾ ਆਗਾ ਮੈਂ ਤਾਂ ਇਹੀ ਗੱਲਾਂ ਉਹਨੂੰ ਸਮਝਾ ਕੇ ਹੀ ਆਂ ਦੇਖ ਮੇਰਾ ਉਹ ਤਾਂ ਸੁਭਾਅ ਹੈ ਨਹੀਂ ਤੈਨੂੰ ਪਤਾ ਵੀ ਮੈਂ ਇਧਰ ਲਈ ਚੁਗਲੀ ਉਧਰ ਕਰਦਾ ਉਧਰ ਨਾ ਕਰਨਾ ਕਿਉਂਕਿ ਮੇਰੀ ਸੱਸ ਦਾ ਸੁਭਾਅ ਭੈੜਾ ਮੈਂ ਨਹੀਂ ਚਹੰਦੀ ਹੈਗੀ ਮੁੜ ਕੇ ਤੁਹਾਡੇ ਅੱਗੇ ਉਹਨੂੰ ਲਾਂਭਾ ਦੇ ਦੇਣ ਤੇ ਮੁੜ ਕੇ ਉਹ ਮੇਰੀ ਗੁੱਤ ਨਹੀਂ ਪੱਟੇ ਨਹੀਂ ਨਹੀਂ ਅਸੀਂ ਨੀ ਮਾਸੀ ਕੋਲੇ ਜਾਂਦਾਂ ਐਵੇਂ ਲਾਂਭਾ ਦੇਣ ਸਾਨੂੰ ਪਤਾ ਹੀ ਹੈਗਾ ਵੀ ਹਾਂ ਤੈਨੂੰ ਲੜੂਗੀ ਤੈਨੂੰ ਤਾਂ ਇੰਨਾ ਕੁਸ ਕਰਦੀ ਹੈ ਤੇਰੀ ਜਠਾਣੇ ਤੂੰ ਤਾਂ ਫੇਰ ਵੀ ਕੰਮ ਕਰੀ ਜਾਨੀ ਰਹਿਣੀ ਆ ਵੰਡ ਕੇ ਘਰ ਲਿਆ ਕਰੋ ਅਸਟਾ ਦੋਨਾਂ ਨੇ ਵੰ ਦਾ ਆਯਾ ਦੋਤ ਬਾਲਟੀ ਚੋਕ ਮੈਂ ਫ੍ਰਿਜ ਚ ਰੱਖਿਆ ਤੇ ਉਹ ਤਾਂ ਕਹਿੰਦੀ ਹੋਣੀ ਨਹੀਂ ਵਾਲਾ ਦੋਤ ਮੈਂ ਹੀ ਨਹੀਂ ਵਾਲਾ ਫਿਰ ਚਲ ਕੋਈ ਨਹੀਂ ਨਹੀਂ ਭੈਣ ਸੱਚ ਹਾਂ ਨਹੀਂ ਭੈਣ ਮੈਂ ਤਾਂ ਤਾਂ ਗਲਤੀ ਨਾਲ ਆ ਗੱਲ ਨਿਕਲ ਗਈ ਗੱਲ ਨਹੀਂ ਨਿਕਲੀ ਉਹਦੀ ਵਾਰੀ ਸੀ ਉਹਦੀ ਵਾਰੀ ਸੀ ਉਹ ਭੁੱਲ ਜਾਂਦੀ ਆ ਵੀ ਮੇਰੀ ਵਾਰੀ ਆ ਪਤਾ ਕੀ ਆ ਭੈਣੇ ਮੈਂ ਸਾਰੇ ਭਾਂਡੇ ਢਿੰਡੇ ਚੱਕੇ ਹਾਂ ਠੀਕ ਹੈ ਕੱਪੜੇ ਕਹੇ ਤੋਂ ਉਹਦੇ ਮਸ਼ੀਨ ਚ ਪਾ ਕੇ ਆਈਆਂ ਨਾਲੇ ਨਾਲੇ ਮੇਰੀ ਵਾਰੀ ਕੰਮ ਆ ਹੈ ਤੇ ਹਜੇ ਮਿਰਚਾਂ ਬਾਪੂ ਕੰਮ ਦੇ ਗਾ ਇਹ ਕੰਮ ਕਰ ਲੱਗੀ ਹਜੇ ਇਹਦਾ ਚਾਰ ਪਾਉਂਗੀ ਸਾਰਿਆਂ ਚ ਮੈਂ ਦੇਖ ਲੈ ਇੱਕ ਇੱਕ ਕਰਕੇ ਕਦੋਂ ਦੇ ਚੀਰ ਪਾਉਂਗੀ ਨੂਨ ਮਿਰਚ ਹਲਦੀ ਇਹਦੇ ਵਿੱਚ ਮਸਾਲ ਚਲ ਭੈਣੇ ਤਾ ਸਾਰਾ ਕਰਨਾ ਹੀ ਪੈਂਦਾ ਮੈਂ ਤਾਂ ਉਹਨੂੰ ਵੀ ਇਹੀ ਕਿਹਾ ਤਾ ਰਲ ਮਿਲ ਕੇ ਕਰ ਲਿਆ ਕਰੋ ਇੱਕ ਗਗਨ ਮੈਂ ਤੇਨੇ ਇੱਕ ਗੱਲ ਕਹਿੰਦੀ ਸੀ ਗੁੱਸਾ ਤਾਂ ਨਹੀਂ ਮੰਨਦੀ ਤੂੰ ਨਹੀਂ ਨਹੀਂ ਮੰਨਦੀ ਭੈਣੇ ਜਦੋਂ ਇਹ ਸਾਰਾ ਦਿਨ ਮੇਰਾ ਮਗਜ ਕਪਾਈ ਕਰਦੀ ਐ ਨਾ ਸਾਡੇ ਵਾਲੀ ਇਹਨੇ ਤਾਂ ਹੁਣ ਨਾ ਸਾਨੂੰ ਆਂ ਨਹੀਂ ਪਾਰ ਰਖੀ ਆ ਵੀ ਬੋਲੀ ਜਾ ਬੋਲੀ ਜਾ ਤਮਾਖਰਾ ਕਰ ਦਿੰਦੀ ਐ ਅੱਛਾ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਹਾਂ ਵੀ ਤੇਰੀ ਨਾ ਬਾਜ ਆ ਬਾੜੀ ਉੱਚੀ ਅੱਛਾ ਥੋੜਾ ਜਿਹਾ ਹੌਲੀ ਬੋਲਿਆ ਕਰ ਤੈਨੂੰ ਪਤਾ ਸਾਡੀ ਗੰਧ ਸਾਂਝੀ ਐ ਕੱਲ ਨਾ ਸਾਡੇ ਰਿਸ਼ਤੇਦਾਰ ਆਏ ਤੇਰੀ ਜਠਾਣੀ ਦੇ ਮੁੰਡੇ ਨੂੰ ਦੇਖਣ ਆਲੇ ਹਾਂ ਤੁਸੀਂ ਤਾਂ ਬੜੇ ਉੱਚੀ ਚਿੱਲਣੀ ਜਾ ਹਾਏ ਸਾਨੂੰ ਮੜਿਆ ਦੱਸ ਦਿੰਦੀ ਵੀ ਸਾਡੇ ਰਿਸ਼ਤੇਦਾਰ ਆਏ ਮੁੰਡਾ ਦੇਖ ਰਹੇ ਨਹੀਂ ਅਸੀਂ ਹੌਲੀ ਬੋਲ ਲੈਂਦੇ ਹਾਂ ਨਹੀਂ ਹੁਣ ਸਾਨੂੰ ਕੀ ਪਤਾ ਸੀ ਵੀ ਤੁਸੀਂ ਲੜਪੋ ਗਈਆਂ ਆਚੋਰੀ ਚੋਰੀ ਰਸਤੇ ਕਰਦੇ ਫਿਰਦੇ ਤੇ ਔਰ ਵਿਆਹੋਂ ਮੈਨੂੰ ਤਾਂ ਕੀ ਹੈ ਸਾਨੂੰ ਨਾ ਸੱਦਿਆ ਲੱਡੂ ਖਾਣ ਤਾਂ ਅਸੀਂ ਆਈ ਜਾਵਾਂਗੇ ਇਹ ਭੈਣੇ ਪਿਆਰ ਹਾਤੇ ਤਾਂ ਸਾਰੇ ਸੱਦਿਆ ਤੁਹਾਨੂੰ ਪਤਾ ਪਹਿਲਾਂ ਤਾਂ ਲਾ ਪੜਦੇ ਨਾਲ ਹੀ ਕਰਦਾ ਸਾਰਾ ਕੁਝ ਗੱਲ ਬਣੇ ਨਾ ਬਣੇ ਹੁਣ ਜੇ ਗੱਲ ਬਣ ਗਈ ਫਿਰ ਸ਼ਗਨ ਤੇ ਤਾਂ ਸੱਦਾਂਗੇ ਹੀ ਦੇਖ ਤਕਈਆ ਤਾਂ ਚੁੱਪਚੀਤੇ ਕਰਨਾ ਹੀ ਜਾਦੀ ਕਰਨਾ ਉਹ ਤਾਂ ਮੈਂ ਉਹਨੂੰ ਕਿਹਾ ਹੀ ਮਾਂ ਨਾ ਮੈਂ ਵੀ ਪੀ ਲੂੰਗੀ ਕਿਉਂਕਿ ਹੁੰਦਾ ਹੈ ਐਡੀ ਮੇਰੀ ਘੋੜਿਆਂ ਦੀ ਰਾਨਾ ਨਾ ਮੇਰੇ ਜਮਾਨੀ ਅੱਖੇ ਲੱਗਦੀ ਬੰਡ ਕੇ ਜੀ ਆਹੋ ਕਰਦੀ ਜੇ ਇਹਦੀ ਚਾਹ ਦੀ ਵਾਰੀ ਹੋਵੇ ਨਾ ਆਪਦੀ ਕਰ ਲੈਂਦੀ ਆ ਤੇ ਮੇਰੇ ਪਾਣੀ ਨਹੀਂ ਪੌਂਦੀ ਵਿੱਚ ਅੱਛਾ ਐਡੀ ਸ਼ਰੀਕੜ ਹੈ ਮੇਰੀ ਕਹਿੰਦੇ ਹੁੰਦੇ ਨਾ ਸ਼ਰੀਕਣ ਇਹ ਤਾਂ ਸੱਚ ਵਿੱਚ ਸ਼ਰੀਕਣਾ ਮੇਰੀ ਚਲ ਕੋਈ ਨਹੀਂ ਪੜੇ ਹੁਣ ਤੂੰ ਹੌਲੀ ਬੋਲ ਲੈ ਕਿੰਨੀ ਕੋਹ ਦੂਰ ਬੈਠੀ ਆ ਤੂੰ ਗੁੰਧੋਲੀ ਦੇ ਇਧਰਲੇ ਪਾਸੇ ਬੈਠੀ ਆ ਉਹ ਪਰਲੇ ਪਾਸੇ ਬੈਠੀ ਆ ਤੇ ਫੇਰ ਉਹ ਮੈਨੂੰ ਹਾਂ ਕੁੱਤੇ ਵਾਂਗ ਫਲਾਣਾ ਧੰਗਾ ਬੋਲਦੀ ਸੀ ਮੈਂ ਕਿਹਾ ਚਲ ਕਾਣੂ ਕਾਣੂ ਗਵੰਡਣ ਆਈ ਬੈਠੀ ਹੈਗੀ ਨਹੀਂ ਤਾਂ ਮੈਨੂੰ ਦੱਸ ਦਿੰਦੀ ਤਨੇ ਸੜੀ ਦੇ ਦਿੰਦੀ ਮੈਂ ਇਹਨੂੰ ਹਾਂ ਚਲ ਕੋਈ ਨਹੀਂ ਮੈਂ ਤਾਂ ਇਹ ਗੱਲ ਕਹਿਨੀ ਆ ਤੁਸੀਂ ਬਣਾ ਕੇ ਰੱਖ ਲਿਆ ਕਰੋ ਕਹਿੰਦੇ ਹੁੰਦੇ ਪੇਕੇ ਭੈਣਾ ਭੈਣਾ ਨੇ ਕੱਟਣਾ ਤੇ ਸਹਰੇ ਦਰਾਣੀਆਂ ਜਠਾਣੀਆਂ ਵੀ ਭੈਣਾ ਅਦਵੀ ਹੁੰਦਾਂ ਮੇਲ ਵਰਤ ਕੇ ਰਿਆ ਕਰੋ ਐਵੇਂ ਨਾ ਕਲੇਸ਼ ਪਾਈ ਜਾਇਆ ਕਰੋ ਨਹੀਂ ਮੇਲ ਵਰਤ ਕੇ ਕੀ ਰਹੀਏ ਇਹ ਤਾਂ ਗਾਲ ਕੱਢਣ ਲੱਗੀ ਨੀ ਮੈਨੂੰ ਦੇਖ ਲਈ ਹਜੇ ਮੈਂ ਫੇਰ ਵੀ ਸੱਭਿਆਚਾਰੀ ਗੱਲ ਕੱਢਦੇ ਨਹੀਂ ਨੀ ਵੀ ਤੇਰੀ ਭੈਣ ਦਾ ਬਾਜਾ ਤੇਰੀ ਭੈਣ ਦੀ ਤੂੰ ਵੀ ਤੇਰੀ ਇਹੋ ਜਿਹੇ ਗਾਲਾਂ ਵੀ ਨਾ ਕੱਢ ਤੂੰ ਇਹ ਗਾਲਾਂ ਕੱਢ ਕੇ ਲੈਣਾ ਕੀ ਆ ਤੇ ਮੈਂ ਤਾਂ ਇਹ ਕਹਿੰਨੀ ਆ ਮਿਰਚਾਂ ਨੂੰ ਮੈਂ ਕਹਿੰਨੀ ਬੰਦਾ ਧੁੱਪੇ ਪਾ ਦੇ ਬਾਹਲਾ ਚਹਿਣਾ ਭਾਈ ਮੜਾ ਸੇਕ ਜਾ ਲੱਗ ਕੇ ਪਾਣੀ ਸੁੱਕ ਜੂ ਮੇ ਮੈਂ ਇਹਨੂੰ ਜਮਾ ਨਹੀਂ ਸੁਕਾਉਣਾ ਬਾਪੂ ਕਹਿੰਦਾ ਧੋ ਕੇ ਭਾਈ ਕਹਿੰਦਾ ਸੁਕਾ ਕੇ ਚਾਰ ਪਾਇਓ ਕਹਿੰਦਾ ਨਹੀਂ ਉਲੀ ਲੱਗ ਜੂ ਮੈਂ ਕਿਹਾ ਕੋਈ ਨਾ ਬਾਪੂ ਜੀ ਉਹ ਤੈਨੂੰ ਇੱਥੇ ਸਾਰਾ ਦੁਪਹਿਰਾ ਉਹ ਸੁੱਕੀ ਜਾਣਗੇ ਅਸੀਂ ਘੰਟਾ ਘੜੀ ਅੰਦਰ ਪਾਵਾਂਗੇ ਅੱਠ ਨੇ ਜਾਂ ਕੱਢ ਨੂੰ ਇਹਦਾ ਚਾਰ ਪਾ ਦੇ ਲੈ ਮੇਰੀ ਗੱਲ ਸੁਣ ਬਗੜਾ ਹਾਂ ਤੂੰ ਪੜੀ ਪੂੜੀ ਕਿੰਨੇ ਕਾ ਲੈ ਆ ਕੇ ਪੜੀ ਪੂੜੀ ਕਿੰਨੇ ਕੰਗੀ ਪੂਰੀ ਅੱਠ ਪੜੀਆਂ ਮੈਂ ਤੇ ਅਸੀਂ ਤਾਂ ਜਾਣਾ ਵੀ ਨਹੀਂ ਭਾਣੇ ਬਾਹਰਲੇ ਦੇਸ਼ ਚ ਬਾਹਰਲੇ ਦੇਸ਼ਾਂ ਵਾਲੇ ਮੁੜ ਕੇ ਪਤਾ ਉੱਥੇ ਪਸਤਾਉਂਦੇ ਆ ਵੀ ਇੱਥੋਂ ਦੇ ਲੋਕਾਂ ਨੂੰ ਮਿਲ ਗਏ ਇੱਥੋਂ ਦੀ ਆਜ਼ਾਦੀ ਤੁਰੇ ਫਿਰ ਗੇ ਗਾਲਾਂ ਕੱਢ ਗੇ ਦੁੱਪੜ ਕੱਢ ਗੇ ਹਾਂ ਉੱਥੇ ਤਾਂ ਕਹਿੰਦੇ ਜਵਾਕ ਮਾਂ ਪਿਓ ਨੂੰ ਘਟਾ ਦਿੰਦਾ ਇਹ ਕੁੱਟਦਾ ਐਂ ਤੜਨਾ ਐ ਤੜਨਾ ਕੁੱਟ ਕੇ ਸੱਟ ਦਿੰਦੇ ਐ ਤੇ ਆਜ਼ਾਦੀ ਕਿੰਨੀ ਆ ਹਾਂ ਇਹ ਤਾਂ ਗੱਲ ਹੈਗੀ ਐ ਚੱਲ ਕੋਈ ਨਹੀਂ ਭੈਣ ਨਹੀਂ ਆ ਜਣੀ ਨਾਟਕ ਚੱਲਣ ਆਲਾ ਨਹੀਂ ਆਪਾਂ ਦੇਖਾਂਗੇ ਨਾਟਕ ਜਿੱਦਾ ਤੂੰ ਛੱਡ ਗਗਣਾ ਹਾਂ ਮੈਂ ਤਾਂ ਹੁਣ ਆ ਤੇ ਘਰੇ ਜਾਨੀ ਆ ਦੇਖ ਤੇਰੀ ਦਰਾਣੀ ਤਾਂ ਚਾਹ ਲੈ ਕੇ ਹਜੇ ਤੱਕ ਨਹੀਂ ਆਈ ਹੋਈ ਨਿਕਾਲੀ ਜਾ ਨਹੀਂ ਸਾਡੇ ਆਲਗੇ ਮੀਤ ਪੁੱਛਦੀ ਐ ਮੈਂ ਨਹੀਂ ਪੁੱਛਦੀ ਲੈ ਲਿਉਣੀਆ ਲਿਉਨੀਆਂ ਉਹੀ ਬਾਜਾ ਮਾਰੀ ਜੰਨੀ ਆ ਚਲ ਅੰਦਰ ਲਿਆ ਹੀ ਆਇਆ ਮੇਰੀ ਵੀ ਪਾਲੀ ਭੈਣ ਬਣੇ ਕਰਨੇ ਆਹੋ ਲਿਆਉਂ ਤੈਨੂੰ ਪੀ ਲਈ ਕੋਈ ਨਾ ਹੁਣ ਤਾਂ ਭੈਣ ਬਣੇ ਕਹਤਾ ਫੁੜੇ ਨਹੀਂ ਲਿਆ ਦੂੰ ਹੁਣ ਉਹੀ ਬੋਲੀ ਜਾਨੀ ਹੁੰਦੀ ਆ ਜਦੋਂ ਕੋਈ ਆ ਜਾਂਦਾ ਨਹੀਂ ਮੇਰੇ ਪੇਕੇ ਬਿਸਕੁਟ ਲਿਆਇਆ ਮੈਂ ਉਹ ਪਾ ਲੈਣੀ ਆ ਰਲਕੇ ਖਾਣਾਗੇ ਹੈ ਖਾ ਲਾਂਗੇ ਖਾ ਲਾਂਗੇ ਚਲ ਤੂੰ ਬਿਸਕੁਟ ਪਲੇਟ ਚ ਪਾ ਮੈਂ ਲੈ ਕੇ ਆਉਣੀ ਆ ਚਾਹ ਦੇ ਕੱਪ ਆ ਜਾਨੀ ਅੰਦਰ ਬੈਠ ਗਈ ਚਲ ਤਾਂ ਲਿਆ ਦੂੰਗੀ ਮੈਂ ਉਹ ਵੀ ਆ ਮੈਂ ਪਾਣੀ ਢੋਲਿਆ ਮੈਂ ਤੂੰ ਚੱਲ ਲੈ ਅੱਛਾ ਆ ਤਰੀ ਹੁੰਦੀ ਆ ਹਾਏ ਹਾਏ ਇੱਥੇ ਗਈ ਸੀਗੀ ਥੱਕ ਗਈ ਜੀ ਮੈਂ ਤਾਂ ਬਾਹਲੀ ਧੁੱਪ ਸੀ ਬਾਹਰ ਤਾਂ ਫਿਰ ਤੈਨੂੰ ਮੈਂ ਸਵੇਰੇ ਕੀ ਸਮਝਾ ਕੇ ਗਿਆ ਸੀਗਾ ਵੀ ਰੰਗ ਵਾਲਾ ਘਰੇ ਲੱਗਿਆ ਪਿਆ ਇੱਕ ਤਾਂ ਬਾਹਰ ਹੀ ਖੁੱਲੇ ਛੱਡ ਕੇ ਤੁਰ ਗਿਆ ਦੂਜਾ ਵਿਚਾਰਾ ਚਾਹ ਨੂੰ ਡਿੱਕੀ ਜਾਂਦਾ ਮੈਂ ਆਇਆ ਕਹਿੰਦਾ ਬਈ ਚਾਹ ਪੀਣੀ ਸੀ ਕਹਿੰਦਾ ਘਰੇ ਕੋਈ ਬੁੜੀ ਹੈ ਨਹੀਂ ਕਿਨੂੰ ਹੁਣ ਬਣਾ ਕੇ ਦਿੱਤੀ ਐ ਚਾਹ ਉਹ ਮੈਂ ਚਲੋ ਕੋਈ ਨਹੀਂ ਉਹ ਤਾਂ ਇੱਕ ਗਲਾਸ ਬਣਾਤੀ ਬਾਕੀ ਐ ਸੀ ਨਾ ਰੰਗ ਵਾਲੇ ਨੂੰ ਮੈਂ ਕਹਿ ਕੇ ਗਈ ਸੀ ਮੈਂ ਹਾਂ ਮੈਂ ਆਉਣੀ ਆ ਪਤਾ ਕੀ ਇਹ ਪਹਾੜ ਜਿੱਡੇ ਜਿੱਡੇ ਦੇਣਾ ਘਰੇ ਕੱਲੀ ਦੇ ਲੰਘਦੇ ਨਹੀਂ ਹੈਗੇ ਨਾਲੇ ਮੈਂ ਤਾਂ ਇੱਧਰ ਗਈ ਸੀ ਗਗਨ ਭੈਣ ਤੇ ਸਰ ਉਹਨਾਂ ਨੂੰ ਤੂੰ ਦਾਣੇ ਲੈਣ ਗਈ ਆ ਉਹ ਬਤਮੀਜ਼ਾਂ ਦੇ 24 ਘੰਟੇ ਤੱਕ ਕਾ ਕਾ ਕਰੀ ਜਾਂਦੇ ਰਹਿੰਦੇ ਉਹਨਾਂ ਦੇ ਗਈ ਸੀ ਕੋਈ ਜਾਣਾ ਹੁੰਦਾ ਚੱਜ ਦੇ ਘਰੇ ਜਾਇਆ ਕਰ ਉਹਨਾਂ ਦੇ ਘਰੇ ਮੈਂ ਇਹੀ ਕਹਿਣ ਗਈ ਸੀ ਮੈਂ ਕਿਹਾ ਵੀ ਭਾਈ ਥੋੜਾ ਜਿਹਾ ਹੌਲੀ ਬੋਲਿਆ ਕਰੋ ਸਾਡੀ ਕੰਧ ਸਾਂਝੀ ਹੈ ਜਦੋਂ ਤੁਸੀਂ ਉੱਚੀ ਉੱਚੀ ਬੋਲਦੇ ਹੋ ਨਾ ਸਾਡੇ ਕੱਲ ਕੋਈ ਰਿਸ਼ਤੇਦਾਰ ਆਏ ਸੀ ਮਹਾ ਮੇਰੀ ਜਠਾਣੀ ਦੇ ਮੁੰਡੇ ਨੂੰ ਦੇਖਣ ਆਲੇ ਮਹਾ ਤੁਸੀਂ ਉੱਚੀ ਉੱਚੀ ਬੋਲੀਗੇ ਸਾਡਾ ਤਾਂ ਜਲੂਸ ਕਢਾਤਾ ਅਗਲੇ ਉੱਠ ਕੇ ਦੁਰਗੇ ਓ ਯਾਰ ਉਹਨਾਂ ਨੂੰ ਮਤ ਨਹੀਂ ਆਉਂਦੀ ਹੈਗੀ ਉਹ ਤਾਂ ਦੋਨੇ ਜਾਣੀਆਂ ਇੱਕੋ ਜੀਆਂ ਨੇ ਇੱਕ ਦੂਜੇ ਦਾ ਕਰਦੀਆਂ ਸਰੀਕਾ ਤੂੰ ਉਹਨਾਂ ਤੋਂ ਕੀ ਦਾਣੇ ਲੈਣੇ ਆਪਦੇ ਕੰਮ 'ਚ ਧਿਆਨ ਰੱਖ ਤੈਨੂੰ ਪਤਾ ਹੁਣ ਵੱਡੇ ਨੇ ਬਾਹਰੋਂ ਆਉਣੇ ਤੇ ਆਹ ਰੰਗ ਰੂنگ ਕਰਾਈ ਜਾਂਦੇ ਆ ਘਰੇ ਹੁਣ ਮਿਸਤਰੀ ਲੱਗੇ ਹੋਇਆ ਇਹਨਾਂ ਦਾ ਚਾਹ ਪਾਣੀ ਦੇਖਿਆ ਕਰ ਨਾ ਇਹਨਾਂ ਦਾ ਇਹ ਤਾਂ ਕਿਛ ਕਿਛ ਜਿੱਥੇ ਪੌੜੀ ਲਾੜਾ ਕੰਧ ਦੇ ਉੱਤੇ ਇਥੋਂ ਦੇਖ ਲਿਆ ਕਰ ਮਨੋਰੰਜਨ ਨਹੀਂ ਜੀ ਮੈਂ ਮਨੋਰੰਜਨ ਦੇਖਣ ਨਹੀਂ ਗਈ ਸੀ ਮੈਂ ਦੱਸੀ ਜਾਂਦੀ ਮੈਂ ਸਮਝਾਉਣ ਗਈ ਸੀ ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣੀ ਆ ਆਪਣੇ ਬਾਹਰਲੇ ਮੁੰਡੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਮਕਾਨੀਆ ਕੰਦਾ ਹੋਰ ਉੱਚੀਆਂ ਕਰਦੀਏ ਛੱਤ ਹੀ ਲੈਨੇ ਆਪਣੇ ਤਾਂ ਕਰੀਏ ਉਹ ਨੂੰ ਨਹੀਂ ਤਾਂ ਹੁਣ ਪਤਾ ਹੀ ਆ ਇੱਥੋਂ ਹੀ ਗਿਆ ਹੋ ਆਪ ਨਾਲ ਵਧੀਆ ਬਾਹਰੋਂ ਆ ਕੇ ਦੇਖ ਲੂਗਾ ਵੀ ਇਹ ਜਾਂ ਇੱਥੇ ਹੁੰਦਾ ਪੁੱਤ ਗਲੇ ਨਾਲੇ ਮੇਰੀ ਗੱਲ ਸੁਣ ਤੂੰ ਸਮਝਾਉਣ ਵਾਲੀ ਨਾ ਤੇਰੇ ਸਮਝਾਇਆ ਉਹ ਅੱਜ ਸਮਝਣ ਨਾ ਸਮਝਣ ਕੱਲ ਜਦੋਂ ਉਹਨਾਂ ਦੇ ਘਰ ਦੇਣੀ ਸਮਝਾ ਸਕੇ ਤੂੰ ਕਿਹੜੇ ਖੇਤੀ ਮੂਲੀ ਲੱਗੀ ਪਈ ਆ ਸਮਝਾਉਣ ਸਮਝਾਉਂਦੇ ਉਹਨੂੰ ਹੁੰਦੇ ਜਿਹਦਾ ਦਿਮਾਗ ਹੁੰਦਾ ਉਹ ਤਾਂ ਦੋਨੇ ਦਿਮਾਗ ਤੋਂ ਪੈਦਲ ਨੇ ਯਾਰ ਗੱਲ ਤਾਂ ਮੈਨੂੰ ਵੀ ਇਹੀ ਲੱਗੀ ਪਤਾ ਕੀ ਹੈ ਜੇ ਤਾਂ ਮੈਂ ਉਹਨੂੰ ਚੋਟੀ ਨੂੰ ਸਮਝਾਇਆ ਕਿ ਰਣਾ ਨੂੰ ਮੈਂ ਤਾਂ ਨਾ ਭੁੱਲ ਜਾਨੀ ਆ ਤਾਂ ਉਹ ਉਹ ਚ ਕਮੀ ਆ ਕੱਢੀ ਗਈ ਜਿਵੇਂ ਗਗਨ ਨੂੰ ਕਿਹਾ ਉਹ ਚ ਕਮੀ ਆ ਕੱਢੀ ਗਈ ਨਾਲੇ ਦੋਨੇ ਇਕੱਠਾ ਕਾਣੇ ਚ ਆ ਪੀਤੀ ਮੇਰੇ ਸਮਝ ਤੋਂ ਬਾਹਰ ਹੋ ਗਈ ਗੱਲ ਉਹ ਐਂ ਆ ਇਹਨਾਂ ਦਾ ਸਮਝਾਉਣ ਵਾਲਾ ਮਾੜਾ ਬਣ ਜਾਂਦਾ ਹੁੰਦਾ ਤੈਨੂੰ ਵੀ ਐਂ ਜੇ ਹੋਊਗਾ ਤੇ ਵੀ ਇਕੱਠੀਆਂ ਬੈਠੀਆਂ ਇਹਨਾਂ ਦਾ ਨਿਤ ਦਾ ਕੰਮ ਹੈ ਇਹਨਾਂ ਦੇ ਤਾਂ ਐਂ ਭਾਂਡੇ ਖੜਕੀ ਜਾਣਗੇ ਤੂੰ ਬਾੜਾ ਉਹ ਨਾ ਕਰਿਆ ਕਰ ਤੇਰੇ ਸਾਹਮਣੇ ਤਾਂ ਚਾਹੀਏ ਸਿਰਫ ਇੱਕ ਦੂਜੇ ਦਾ ਸਿਰ ਪਾੜ ਦੇਣ ਬੋਲੀ ਨਾ ਕਿਉਂਕਿ ਇਹ ਤਾਂ ਜੇ ਇੱਕ ਦਾ ਸਿਰ ਪਟਿਆ ਦੂਜੀ ਖੜੀ ਤੈਨੂੰ ਹੀ ਮਾੜਾ ਬੋਲਣ ਲੱਗ ਜ ਮੈਂ ਇਸ ਲਈ ਤੈਨੂੰ ਸਮਝਾਉਣਾ ਕਿ ਬਾਹਲਾ ਉਧਰ ਚ ਇੰਟਰਫੇਅਰ ਕਰਨ ਦੀ ਲੋੜ ਨਹੀਂ ਹੈਗੀ ਆਪਦੇ ਕੰਮ 'ਚ ਧਿਆਨ ਦੇ ਲਿਆ ਕਰ। ਨਹੀਂ ਕੋਈ ਗੱਲ ਨਹੀਂ ਜੀ ਬਸ ਮੈਂ ਤਾਂ ਇਹਨਾਂ ਦੇ ਘਰੇ ਜਾ ਕੇ ਲੈਣਾ ਵੀ ਕੀ ਆ ਕਿਉਂਕਿ ਇਹ ਗੱਲ ਤਾਂ ਮੈਂ ਵੀ ਸਮਝਦੀ ਆ ਕਹਿੰਦੇ ਹੁੰਦੇ ਜਹੇ ਜੀ ਬੈਠਕ ਉਹ ਜੀ ਸਹਬਤ ਮੈਂ ਤਾਂ ਇਹਨਾਂ ਲਈ ਕਰਨੀ ਨਹੀਂ ਚਾਹੁੰਦੀ ਹੈਗੀ ਜਿਹੜਾ ਆਪਣੇ ਘਰੇ ਮਾਹੌਲ ਆ ਤੇ ਇਹਨਾਂ ਦੇ ਘਰ ਦਾ ਮਾਹੌਲ ਆ ਜ਼ਮੀਨ ਆਸਮਾਨ ਦਾ ਫਰਕ ਆ। ਚੱਲ ਕੋਈ ਨਾ ਹੁਣ ਤੂੰ ਐਂ ਕਰ ਰੋਟੀ ਲਾ ਲ ਉਹ ਮਿਸਤਰੀ ਨੂੰ ਪੈਂਟਰ ਨੂੰ ਰੋਟੀ ਵੀ ਖਵਾਉਣੀ ਆ ਫਿਰ। ਕੋਈ ਨਹੀਂ ਜੀ ਸਬਜ਼ੀ ਬਣੀ ਪਈ ਆਟਾ ਮੇਰਾ ਗੁੰਨੇ ਪਿਆ ਉਹ ਤਾਂ ਮੈਨੂੰ ਐਸੀ ਤਾਜ਼ੀਆਂ ਤ ਚਲ ਕੋਈ ਗੱਲ ਨਹੀਂ ਵੈਸੇ ਤਾਂ ਉਹਨੂੰ ਚਾਹ ਪਿਆਤੀ ਐ ਇੱਕ ਦੋ ਪੱਲਿਆਂ ਨੂੰ ਰੰਗ ਮਾਰਨ ਦੇ ਉਦੋਂ ਬਾਅਦ ਰੋਟੀ ਧਰ ਉਹਨੂੰ ਕਹਿਦੀ ਬਈ ਰੋਟੀ ਖਾ ਲਾ ਜਾਂ ਕਰ ਲੈ ਕੰਮ ਤਾਂ ਦੇ ਉਧਰ ਘਟ ਧਿਆਨ ਦੇ ਉਹਨਾਂ ਦਾ ਤਾਂ ਇਹੀ ਹਾਲ ਆ ਤਾਂ ਹੁਣ ਦੇਖੀ 10 ਮਿੰਟਾਂ ਨੂੰ ਫਿਰ ਜਿੱਧਰ ਕੁੜਕੜ ਹੋਊਗੀ ਚਲੋ ਕੋਈ ਗੱਲ ਨਹੀਂ ਜੀ ਮੈਂ ਰੋਟੀ ਟੋਕ ਕਰਦੀ ਆ ਓਕੇ ਮੈਂ ਚੱਲੀ ਸੀ ਸਮਝਾਉਣ ਸਮਝਾਇਆ ਦੋ ਆਪ ਦੇ ਸੱਸ ਸਹੁਰੇ ਤੁਨੂੰ ਗਈਆਂ ਹੈਗੀਆਂ ਤੈਨ ਤੇਰੀ ਕਿੱਥੇ ਸੁਣ ਲੈਣੀਆਂ ਬੰਦਾ ਮਾਰ ਬਾਈਚਰ ਨੇ ਨਾ ਉਹ ਕਰਤਾਗਾ ਮੇਰੀ ਸੱਨੀ ਸਾਰੀ ਖਲਾਤੀ ਐ ਜੀ ਕੋਈ ਗੱਲ ਨਹੀਂ ਮੈਂ ਤਾਂ ਆਪਣੇ ਟਾਈਮ ਤੇ ਕੰਮ ਕਰ ਹੀ ਦਿੰਦੀ ਆ ਫੇਰ ਵੀ ਕਿਵੇਂ ਮਿੱਥੇ ਆਈ ਤੋਂ ਬੋਲਦੀ ਸੀ ਬਾੜੀ ਚੰਬੜੀ ਸੀ ਉਹ ਨਾ ਨਹੀਂ ਆਂ ਕੀ ਬੋਲੀ ਜਾਂਦੀ ਸੀ ਸਵੇਰੇ ਸਵੇਰੇ ਕਿਵੇਂ ਬੋਲਦੀ ਸੀ ਤੋਰ ਆਈ ਦੇ ਫੇਰ ਜੀ ਬੋਲਦੀ ਸੀ ਕਿ ਤੂੰ ਕਿਹੜਾ ਉਹਦੇ ਕੋਲ ਭਾਂਕੀ ਨੂੰ ਤੂੰ ਮੈਨੂੰ ਕੁੱਤੇ ਵੀ ਕੁੱਤੇ ਪਰਖਦੀ ਸੀ ਕਿ ਆਪ ਕਿਹੜਾ ਤੂੰ ਮੇਰੇ ਬਾਰੇ ਬੰਦਾ ਚੰਗਾ ਬੋਲਦੀ ਨਹੀਂ ਜੀ ਮੈਂ ਬੋਲ ਵੀ ਤੇ ਰਸੂਲ ਹੋ ਗਿਆ ਤੇਰੇ ਤੂਲ ਹੋਇਆ ਮੇਰੀ ਉਰੇ ਮੁੰਰੇ ਕੁਛ ਨਹੀਂ ਬੋਲੀ ਭਲਾ ਕੇ ਲੈ ਆਉਣੀ ਆ ਮੈਂ ਉਹਨੂੰ ਚਾਹੀਦੀ ਨਹੀਂ ਬੱਸ ਉਹਨੂੰ ਕਿੱਥੇ ਬੁਲਾ ਕੇ ਲਿਆਂਗੇ ਉਹ ਤਾਂ ਸੁਣਦਾ ਹੀ ਹੋਊਗਾ ਅਗਲੀ ਨੂੰ ਹਾਂ ਵੀ ਇਹ ਆ ਕਰਤੂਤਾ ਕਰਦੇ ਜਦੋਂ ਉਹਨਾਂ ਦੇ ਨਾਲ ਰਿਸ਼ਤੇਦਾਰ ਆ ਰਹੇ ਸੀ ਤੂੰ ਹੋੜੀ ਨਹੀਂ ਭੰਗ ਕੇ ਜਾਂਦਾ ਸੀ ਤੂੰ ਭੰਗਦੀ ਸੀ ਕੁੱਤਿਆਂ ਵਾਂਗੂ ਜਦੋਂ ਪੈੜ ਪੈੜ ਬੋਲਦੀ ਸੀ ਜੀ ਇੰਨਾ ਕਿਉਂ ਆਪ ਮੇਰਾ ਕੂੜਾ ਨਹੀਂ ਖੰਡਾ ਕੇ ਗਈ ਸੀ ਸਾਰਾ ਸੁਣ ਮੈਂ ਝੁੱਕ ਬਾਇਆ ਖੰਡਾਇਆ ਤਾਂਹੀਂ ਖੰਡਾਇਆਗਾ ਹਈ ਪਾਪੜੇ ਮੇਰੀ ਢੇਰੀ ਲਈ ਦੇ ਵਿੱਚ ਤੂੰ ਐ ਬੋਕ ਰਹੀ ਤੂੰ ਬਸ ਕਰਿਆ ਕਰਨੀ ਬਸ ਕਰਿਆ ਕਰ ਮੇਰੇ ਮਾਰਿਆ ਜਾਣਾ ਕਰਨੀ ਤੂੰ ਮੈਨੂੰ ਸਾਰਾ ਦਿਨ ਲੜਾਈਆਂ ਲੜਾਈਆਂ ਜਿਦਾ ਬਕਬਕ ਕਰ ਇਹਨੀ ਤਾਂ ਇਹਨੂੰ ਕਹੇ ਜੀ ਆਨੀ ਕਹੇ ਜੀ ਆਨੀ ਪਿੱਟਣਗੇ ਦੇਖ ਲੈ ਮੇਰੇ ਮਾਰ ਕੇ ਵਾਗ ਗਿਆ ਜਮਾ ਹੋਣੀ ਕੋਈ ਨਾ ਆਉਣ ਤੇ ਘਰੇ ਕਿਸੇ ਨੂੰ ਮੈਂ ਦੱਸੂ ਹੈਪੀ ਨੂੰ ਜੀ ਆਖਾ ਤੂੰ ਤਾਂ ਧਰਦੀ ਆ ਉਹ ਤਾਂ ਅਗਲੀ ਕਹਿੰਦੀ ਸਾਡੇ ਰਸਤੇ ਦਾ ਆ ਰਿਆ ਆਂਟੀ ਗਵਾਂਡੀ ਕੀ ਦੇਖਣਗੇ ਹਾਂ ਤੂੰ ਤਾਂ ਤਾਂ ਆਂਟੀ ਗਵਾਂਡੀ ਜ਼ਰੂਰ ਦੇਖਣਗੇ ਕੋਈ ਗੱਲ ਨਹੀਂ ਕੱਲ ਨੂੰ ਕਰਾਲੀ ਕੰਮ ਤੋਹਾਲੀ ਕੱਪੜੇ ਮੈਥੋਂ ਤੇਰੇ ਤਾਂ ਤੂਤਾਂ ਨੂੰ ਵੀ ਜਾਣਦਾ ਹੀ ਨਹੀਂ ਉਹ ਤੈਨੂੰ ਕਿਤੇ ਭੁੱਲੇ ਨਹੀਂ ਹੋਏ ਕਿ ਕਹਦੀਆਂ ਤੂੰ ਨਹੀਂ ਅੱਥਨੇ ਤੇਰੀ ਵਾਰੀ ਐ ਲੰਗਰ ਪਕਾਉਣ ਦੀ ਮੈਂ ਵੀ ਹੁਣ ਪਕਾਉਂਦੀ ਨਹੀਂਗੀ ਮੈਂ ਨਹੀਂ ਪਕਾਉਣੀ ਐਨੇ ਤਾਂ ਸਿਰ ਦੁਖਦਾ ਕੀ ਦੁਖਦਾ ਮੇਰੇ ਤਾਂ ਸਿਰ ਦੁਖਦਾ ਮੈਂ ਨਹੀਂ ਪਗਾਉਂਦੀ ਸਿਰ ਦੁਖਦਾ ਤੂੰ ਮੇਰੇ ਕੋਲ ਆ ਤੈਨੂੰ ਮੈਂ ਲੱਤਾਂ ਵੱਢ ਕੇ ਤੈਨੂੰ ਨਾ ਪਾਦਾ ਇਹ ਜੀ ਨੂੰ ਲੈ ਆ ਗਈ ਕਰ ਵੱਢ ਲੱਤਾਂ ਮੇਰੀਆਂ ਵੱਢ ਲੈ ਨਹੀਂ ਤਲ ਜਾ ਲੜਾਈ ਤੋਂ ਕਿਸੇ ਵਾਰ ਟਲ ਕੇ ਕਰਦੀ ਤੂੰ ਹੀ ਕਰਦੀਆਂ ਲੜਾਈ ਤੋਂ ਟਲ ਤਾ ਹਾਂ ਕਿ ਤੂੰ ਦਲਦੀ ਹੈ ਲੜਾਈ ਤੋਂ ਆਥ ਨੇ ਨਾ ਰੋਟੀ ਟੁੱਕ ਕਰ ਲੈ ਜਿਹੜੀ ਮੈਂ ਮੈਮ ਮੜੀ ਜੀ ਕੀ ਕਰਨੀ ਕਰਨੀ ਪੈਗੀ ਕਿਵੇਂ ਮੌਤ ਪੈ ਗਈ ਇਹਨੂੰ ਕਿਉਂ ਮੌਤ ਪੈ ਗਈ ਕੰਮ ਆ ਇਹ ਤਾਂ ਮੈਂ ਕੀਤਾ ਹੈ ਬਾਪੂ ਜੀ ਆਉਣ ਆਲੇ ਸੱਤ ਜੋ ਉਹ ਦੇਖੂਗਾ ਕਿ ਉਹਨੂੰ ਪਤਾ ਲੱਗ ਜੂਗਾ ਇਹਨੇ ਕੀਤਾ ਕੋਈ ਨਾ ਮੇਰਾ ਵੀ ਪਤਾ ਹੀ ਆ ਉਹਨੂੰ ਵੀ ਸਾਨੂੰ ਲੰਗਰ ਲਾ ਲਾ ਦਿੰਦੀ ਆ ਤਿੰਨ ਤਿੰਨ ਟਾਈਮ ਹਾਂ ਦਿੰਦੀ ਆ ਤਿੰਨ ਤਿੰਨ ਟਾਈਮ ਲੰਗਰ ਲਾ ਕੇ ਕੋਈ ਨਾ ਫਿਰ ਪਕਾੜਾ ਹੁਣ ਤੇਰੀ ਵਾਰੀ ਆਥਰੇ ਕੋਈ ਨਾ ਬਣਾ ਲੂ ਤੂੰ ਆ ਕਰ ਲੈ ਡੰਗਰਾਂ ਦਾ ਮੈਂ ਤਾਂ ਕਰੀ ਜਾਨੀ ਆ ਮੈਂ ਤਾਂ ਕਰਨੀ ਆ ਉਹ ਤਾਂ ਦੁੱਧ ਦਾ ਕੋਲਾ ਪਾ ਕੇ ਬੈਜੇ ਮੈਨੂੰ ਕੁਛ ਨਾ ਬੋਲੀ ਆਪਦਾ ਕੰਮ ਕਰਨਾ ਕਰੀ ਜਾ ਕੋਈ ਨਾ ਨਹੀਂ ਕਰੀ ਹਣੀ ਮੈਂ ਕਿਹੜਾ ਤੇਰੇ ਮੂੰਹ ਲੱਗਦੀ ਐ ਨਾ ਤੇ ਲੱਗਦੀ ਨਹੀਂ ਹੁੰਦੀ ਹਾਂ ਤੇ ਮੈਂ ਕਿਹੜਾ ਤੇਰੇ ਲੱਗਦੀ ਆ ਕਿ ਤੇ ਆ ਕਰ ਲਾ ਪਤਾ ਐ ਇਹਨੂੰ ਦੇ ਤੂੰ ਮਾਰ ਕੇ ਪਤਾ ਨੀ ਕਰਨਾ ਉਰੀਆਣੀ ਨਹੀਂ ਹਾਂ ਕੀ ਆਉਂੀ ਬਾਜਾ ਮਾਰਨ ਲੱਗ ਜੰਨੀ ਆ ਬੈਠਣ ਵੀ ਨਹੀਂ ਦਿੰਦੀ ਹੈਗੀ ਪੋਰਾ ਬੈਠਣ ਨੂੰ ਮੈਂ ਕਿਹਾ ਤੈਨੂੰ ਸ਼ੌਂਕ ਨੂੰ ਬਾਜਾ ਮਾਰਦੀ ਆ ਮੈਂ ਤਾਂ ਆ ਦੇਖ ਲੈ 22 ਸਮਾਨ ਲੈ ਕੇ ਆਇਆ ਤੇਰਾ 22 ਸਮਾਨ ਲੈ ਕੇ ਆਇਆਗਾ ਠੀਕ ਆ ਫਿਰ ਤੂੰ ਘਰ ਆਈ ਚੀਜ਼ ਤਾਂ ਸਾਂਭ ਲਾ ਘਰ ਆਈ ਚੀਜ਼ ਤਾਂ ਸਾਂਭ ਸਕਦੀ ਆਂਗੀ ਤੇ ਮੈਂ ਸਾਂਭਣ ਨੂੰ ਕਦੋਂ ਕਿਹਾਗਾ ਮੈਂ ਤਾਂ ਇਹ ਕਹਿੰਨੀ ਵੀ ਚੱਲ ਲਹਾਵੇਂ ਨੇ ਅੰਦਰ ਤਰਾ ਕੇ ਕਿ ਹੁਣ ਲਾ ਲਾ ਤੂੰ ਕੰਨੀ ਲਾ ਨਹੀਂ ਹੁੰਦਾ 22 ਦੇ ਨਾਲ ਢਰਾਇਆ ਸੀ ਤੇਰੇ ਨਾਲ ਉਹ ਕੱਦਾ ਬਾਜਾ ਮਾਰਦਾ ਸੀ ਆ ਕੇ ਮੈਂ ਤੇਰਾ ਹੈਗਾ ਸਾਰਾ ਸਮਾਨ ਲੈ ਕੇ ਤਾਂ ਮੰਡਗੋਂ ਆਇਆ ਤੂੰ ਕਿਹੜਾ ਸਮਾਂਤਰਾ ਤਾਂ ਉੱਥੇ ਕੋਲੂ ਤੇ ਬਾਈ ਨੇ ਤਰਾਇਆ ਫੇਰ ਕੀ ਹੋ ਗਿਆ ਜਿਹੋਣ ਤਰਾਤਾ ਮੇਰੀ ਗੱਲ ਸੁਣਦਾ ਹੁਣ ਤੂੰ ਚੁੱਪ ਕਰਕੇ ਨਾ ਲਾ ਕੇ ਥੱਲੇ ਰੱਖ ਦੇ ਤੈਨੂੰ ਮੈਂ ਦੱਸ ਮੇਥੋਂ ਨਹੀਂ ਲਾਹਿਆ ਜਾਂਦਾ ਮੈਥੋਂ ਨਹੀਂ ਲਾਹਿਆ ਜਾਂਦਾ ਫੜਕੇ ਜੁੰਡੇ ਨਾ ਮੈਂ ਤੇਰਾ ਕਦੇ ਜਰੂਸ ਕੱਢ ਦੂੰਗੀ ਕੱਢ ਕੇ ਦਿਖਾ ਦੂੰ ਮੇਰੇ ਜੁੰਡੇ ਨੂੰ ਹੱਥ ਲਾ ਕੇ ਦਿਖਾ ਇਹ ਪਾੜ ਕੇ ਨਾ ਰੱਖ ਦੇ ਲੱਤ ਤੇ ਲੱਤ ਰ ਕੇ ਪਾੜ ਦੂੰਗਾ ਲੜਨ ਨੂੰ ਤਾਂ ਤੂੰ ਬੀਹ ਵਰ ਗਿਆ ਤੈਨੂੰ ਆਏਗੀ ਤੇ ਉਹ ਵੀ ਸਮੋਲ ਲਾਹਣਾ ਚੋ ਵੀ ਕਰਦੀ ਆ ਔੜ ਕੋ ਕਿਉਂ ਲੜਦੋਂ ਨੂੰਹਾ ਵੀ ਮੇਰੇ ਤਾਂ ਨਾ ਇਹ ਮੱਝਾ ਮਾਰ ਦੇ ਨਾ ਦੇ ਲੈ ਲੜੀ ਜਾਂਦੀ ਹੁੰਦੀ ਐ ਇਹ ਜੇਰੀ ਮੇਰੇ ਹੱਥ ਚੱਕਣ ਲਾਈ ਜਾਂਦੀ ਆ ਨਹੀਂ ਤੁਸੀਂ ਮਾਂ ਦੀ ਸ਼ਰਮ ਮੰਨਦੀਆਂ ਹੋ ਤਾਂ ਗਲੀ ਕਮਾਂਡ ਚ ਸੋਨੂੰ ਪ੍ਰੋਗਰਾਮ ਤੇ ਕੋਈ ਸੱਦੇ ਕੌਣੀ ਸਾਦਾ ਸੋਨੂ ਨਹੀਂ ਮਾਂ ਅਸੀਂ ਜਾਂਦੀਆਂ ਵੀ ਨਹੀਂ ਕਿਸੇ ਦੇ ਅਸੀਂ ਨਹੀਂ ਜਾਂਦੇ ਹੈਗੇ ਸਾਨੂੰ ਨਹੀਂ ਲੋੜ ਹੈਗੀ ਕਿਸੇ ਦੇ ਜਾਣ ਦੀ ਅਸੀਂ ਆਪਦੇ ਘਰੇ ਠੀਕ ਆੜਿਆ ਨਹੀਂ ਜਾਂਦੇ ਨਾ ਅਸਤੇ ਚਾਹੇ ਅਸੀਂ ਲੜਕੀਆਂ ਚਾਹੇ ਸਾਉਆਂ ਜਿਵੇਂ ਮਰਦੀਆਂ ਸੀ ਆਪਦੇ ਘਰੇ ਆ ਗਏ ਅਸੀਂ ਕਿਹੜਾ ਕਿਸੇ ਦੇ ਖਾਣ ਜਾਂਦੇ ਆ ਹਾਂ ਮੇਰੀ ਤਾਂ ਬੇਇੱਜ਼ਤੀ ਹੁੰਦੀ ਐ ਅਗਲਾ ਆਖੂਗਾ ਆਪ ਬੁੜੀ ਖੁੰਡਾ ਫਿਰਦੀ ਐ ਤੇ ਦੀਆਂ ਨੂਹਾ ਦੋ ਆ ਇਹਦੀ ਪਤਾ ਵੀ ਘਰੇ ਸਿੰਘ ਫਸਾਈ ਬੈਠੇ ਨੇ ਮਾਂ ਸਿੰਘ ਕਿੱਥੇ ਫਸਾਈ ਬੈਠਾ ਆ ਅੱਜ ਨਿਕਲੇ ਸਣ ਆ ਮਾਂ ਦੇ ਰ ਸਵੇਰ ਦੀ ਭੌਂਕਦੀ ਆ ਕੁੱਤੇ ਵਾਂਗੂੰ ਉਧਰ ਮੇਰੇ ਨਾਲ ਖੁੰਨੀ ਕੋਲੇ ਲੜ ਪਈ ਆ ਕਿ ਡੰਗਰਾਂ ਨੂੰ ਉਹ ਕਰਨ ਲੱਗੀ ਮੈਂ ਕਿਹਨਾਂ ਕਰੀ ਜਾਂਦੀ ਸੀ ਠੀਕ ਆ ਪਹਿਲਾਂ ਤੂੰ ਦੱਸ ਕੀ ਗੱਲ ਹੋਈ ਆ ਕਾਦੇ ਪਿੱਛੇ ਲੜਦੂ ਮਾਂ ਤੈਨੂੰ ਪਤਾ ਤਾਂ ਹੈਗਾ ਦੀ ਜੀਬ ਰਹਿੰਦੀ ਆ ਜਿਹੜੀ ਐਡੀ ਵੱਡੀ ਆ ਜੇ ਆ ਬੋਲਣ ਦੂ ਮੈਂ ਤਾਂ ਦੱਸੂ ਜੇ ਤੁਸੀਂ ਚੁੱਪ ਕਰੋਂਗਾ ਮੈਨੂੰ ਫੇਰ ਹੀ ਪਤਾ ਲੱਗੂਗਾ ਕਿਤੇ ਕਿਸੇ ਦੀ ਲੁਤਰੋ ਇੰਨੀ ਚਲਦੀ ਹੈ ਕਿਤੇ ਕਿਸੇ ਦੀ ਮਾਂ ਤੈਨੂੰ ਮੈਂ ਦੱਸਦੀ ਆ ਇਹ ਹਟਦੀ ਨਹੀਂ ਹੈਗੀ ਮੀਤ ਆਈ ਸੀ ਉਹਦੇ ਕੋਲ ਮੇਰੀ ਚੁਗਲੀਆਂ ਕਰਦੀ ਸੀਗੀ ਬੈਠੀ ਉੱਤੋਂ ਦੀ ਮੈਂ ਦੇਖ ਲਈ ਇਹ ਝੂਠੀ ਕਿਸੇ ਥਾਂ ਦੀ ਦੇ ਕਿੱਡੀ ਲੜਾਕਾ ਝੂਠੀ ਝਾਕੀ ਕੋਈ ਨਹੀਂ ਮੈਂ ਦੇਖਿਆਗਾ ਤੈਨੂੰ ਮੈਂ ਆਪ ਸੁਣਿਆ ਆਪਣੇ ਕੰਨੀ ਮਾਂ ਉਹਦੇ ਕੋਲੇ ਪਤਾ ਕੀ ਕਹਿੰਦੀ ਬੰਤੂ ਦੀ ਬਹੂ ਕੋਲੇ ਕੋਈ ਨਹੀਂ ਆ ਕੇ ਸਾਡੇ ਇਹ ਕੁੱਤੇ ਵਾਂਗ ਭੌਂਕਦੇ ਰਹਿੰਦੀ ਆ ਵੀ ਤੂੰ ਆਪਦੀ ਜਠਾਣੀ ਨੂੰ ਹਾਂ ਕਿੰਨੀ ਤੂੰ ਸ਼ਰਮ ਨਹੀਂ ਆਉਂਦੀ ਲੋਕਾਂ ਕੋਲ ਮਾਣ ਦੀ ਤੈਨੂੰ ਕਿੰਨੀ ਕਿ ਸ਼ਰਮ ਆਗੀ ਜੇ ਤੈਨੂੰ ਇਹ ਨਹੀਂ ਸ਼ਰਮ ਹੋਵੇ ਤੂੰ ਮੈਨੂੰ ਕਹੇ ਨਾ ਮੈਂ ਤਾਂ ਚੱਲ ਛੋਟੀਆਂ ਤੈਨੂੰ ਇਹ ਪੋਰਾ ਹੈਗਾ ਵੀ ਇਹ ਛੋਟੀ ਆ ਤੇ ਬਗਾਨੇ ਕੋਲੇ ਤਾਂ ਨਹੀਂ ਨਿੰਦਦੇ ਹੁੰਦੇ ਘਰ ਦੀ ਗੱਲ ਬਾਹਰ ਕੌਣ ਕਰਦਾ ਹੁੰਦਾ ਮੈਂ ਇਹਨੇ ਕਰੀਆਂ ਨਹੀਂ ਗੀਆਂ ਮੇਰੀਆਂ ਗੱਲਾਂ ਪਹਿਲਾਂ ਇਹਨੇ ਕੀ ਤਗਾਰੇ ਚੁਗਲੀਆਂ ਫਿਰ ਮੈਂ ਕਰਤੀ ਗੱਲ ਮੇਰੀ ਗੱਲ ਸੀ ਤੇਰੀ ਚੁਗਲੀ ਸੀ ਹਰ ਜੋ ਦੇਖ ਲੈ ਮੈਂ ਮੰਨਦੀ ਆ ਕਿ ਮੈਂ ਲੜਦੀ ਆ ਮੈਂ ਦਿਲ ਹਰਦੀ ਨਹੀਂ ਹੈਗੀ ਫਿਰ ਮੇਰੀਆਂ ਗੱਲਾਂ ਕਰਦੀ ਆ ਉਹਦੇ ਤੋਰੇ ਤੈ ਮਾਰਿਆ ਤੂੰ ਮਾਰਿਆ ਤੈ ਮਾਰਿਆ ਤੂੰ ਮਾਰਿਆ ਤਾਂ ਮਾਂ ਖ ਹਲਾਤਾ ਦੋਨੋਂ ਕੁਲੇਸ਼ਨਾਂ ਮੇਰੇ ਘਰੇ ਹੀ ਆਉਣੀਆਂ ਸੀ ਮੇਰੇ ਪੁੱਤਾਂ ਨੂੰ ਹੀ ਜੁੜਨੀਆਂ ਸੀ ਤੁਸੀ ਮੈਂ ਇਹ ਜੀ ਆਉਣੀ ਸੀ ਤਾਂ ਦਿਨ ਦੇਖਣੇ ਸੀ ਤੇਰੇ ਵਰਗੀ ਕੁਲੇਸ਼ਨ ਬਿਆ ਕੇ ਲਾਉਣੀ ਸੀ ਮੈਂ ਤਾਂ ਇਤਨਾ ਚੰਗੀ ਪੜੀ ਸੀ ਮੈਂ ਤੇ ਮਾਂ ਵੰਡ ਕੇ ਕੰਮ ਕਰ ਲੈਂਦੇ ਤੇਰੀ ਮੈਨੂੰ ਪਤਾ ਹੈ ਕਿਹੜੇ ਤੂੰ ਵੰਡ ਕੇ ਕੰਮ ਕਰਦੀ ਸੀ ਉਹਨਾਂ ਮਾਂ ਤੇ ਪੜਾਈ ਜਾਂਦੀ ਸੀਗੀ ਹਾਂ ਜੇ ਮੈਂ ਤੇਰੇ ਗੋਲੀ ਬਣ ਕੇ ਰਹਾ ਨਾ ਮੂਰੇ ਫਿਰ ਮੈਂ ਚੰਗੀਆਂ ਹੁਣ ਮੈਂ ਤੇਰੀ ਧਰੀ ਹੱਟ ਨਹੀਂ ਰਹਿਣ ਦਿੰਦੀ ਤਾਂ ਤੈਨੂੰ ਮਾੜੀ ਲੱਗਦੀ ਆ ਮਾਂ ਨੂੰ ਬਿਠਾ ਕੇ ਨਾ ਪਾਣੀ ਪੂਣੀ ਪਿਆਲਾ ਵਿਚਾਰੀ ਨੂੰ ਮਾਂ ਨੂੰ ਤਾਂ ਪਾਣੀ ਪਿਆ ਨਾ ਮੈਂ ਤਾਂ ਪੀਪੀ ਨੂੰ ਹੱਥ ਲੱਗੇ ਆ ਮੇਰੇ ਕੋਲ ਆਹੋ ਦਿਨੀਆਂ ਤੈਨੂੰ ਪਾਣੀ ਪੂਜਾ ਪਾਪਾ ਤੁਸੀਂ ਕੀ ਕਰਨਾ ਸੀ ਨਹੀਂ ਤੁਸੀਂ ਤਾਂ ਨਾ ਘਰ ਨੂੰ ਜਮਾ ਖੇਹ ਬਣਾਤਾ ਜਿਹੜਾ ਮਾਣ ਨੂੰ ਹੱਥ ਲਾ ਕੇ ਡਕ ਮਾਂ ਮੇਰੀ ਗੱਲ ਸੁਣ ਲੈ ਹੜਦੀ ਨਹੀਂ ਹੜਦੀ ਨਹੀਂ ਹੁਣ ਵੀ ਇਹਦੀ ਜੀਬ ਹੜਦੀ ਨਹੀਂ ਰੇਲਾ ਬੋਲਣੋ ਮਾਂ ਜੇ ਮੈਨੂੰ ਪਾਏ ਲੱਗਦਾ ਜੇ ਕੋਈ ਕੰਪੀਟੀਸ਼ਨ ਹੋਵੇ ਸੋਨੂੰ ਦੋਨਾਂ ਨੂੰ ਲੈ ਜਾਂ ਤੁਸੀਂ ਦੋਨੋਂ ਜਿੱਤ ਕੇ ਹੀ ਆਹੋ ਮੇਰੀਆਂ ਨੂੰਹਾਂ ਮੈਨੂੰ ਮਾਣ ਹੋਵੇ ਨਹੀਂ ਘਰੇ ਲੜੀਆਂ ਨੂੰ ਚੱਲੀਏ ਆਪਾਂ ਜੇ ਕੋਈ ਕੰਪੀਟੀਸ਼ਨ ਹੋਇਆ ਜਿੱਤ ਕੇ ਆ ਮਾ ਗੱਡੀ ਫਕਰ ਵਾਲੀ ਗੱਲਾਂ ਤੈਨੂੰ ਤਾਂ ਉਹ ਕਹਿੰਦੀ ਮਾਂ ਤੈਨੂੰ ਤਾਂ ਲੋਕ ਵਧਾਈਆਂ ਦੇਣਗੇ ਕਿਦਰੀਆਂ ਨੋਹਾਂ ਜਿੱਤੀਆਂ ਆ ਸਵਾਣਤ ਕਰਨਗੇ ਤੈਨੂੰ ਤਾਂ ਹਾਂ ਫਿਰ ਉਹ ਤੇ ਕੋਈ ਆਏ ਮਾਣ ਮਹਿਸੂਸ ਤਾਂ ਹੋਊਗਾ ਵੀ ਬਾਹਰ ਜਾ ਕੇ ਜਿੱਤ ਕੇ ਆਈਆਂ ਨਹੀਂ ਤੁਸੀਂ ਘਰੇ ਹੀ ਲੋਕਾਂ ਨੇ ਕੰਦਾ ਕੋਠਾਂ ਤੇ ਚੜਾ ਰੱਖਿਆ ਸੋਨੂੰ ਸ਼ਰਮ ਕਿਉਂ ਨਹੀਂ ਅੰਨੂ ਗੇ ਮਾਂ ਦੀ ਗੱਲ ਤੇ ਤਾਂ ਅਸਰ ਕਰਨ ਵਾਲਾ ਚੱਲ ਗਏ ਆਪਾਂ ਉੱਥੇ ਤੇ ਮਾਂ ਤੇ ਹਾਰ ਪਵਾਵਾਂਗੇ ਹਾਂ ਮਾਂ ਦੇ ਉਹ ਵਯਾ ਨਾ ਲੜਾਈ ਵਾਲਾ ਕਿੱਸਾ ਤੁਹਾਨੂੰ ਵੀ ਦੱਸੀ ਤੁਹਾਨੂੰ ਨਾਲ ਲੈ ਜੀ ਹਾਂ ਚੰਗਾ ਪਹਿਲਾਂ ਮੈਨੂੰ ਪਾਣੀ ਦੀ ਘੁੱਟ ਪੀ ਜਾਣੀ ਪਾਣੀ ਪਿਆ ਦੇਣਗੇ ਹੁਣ ਤਾਂ ਉੱਥੇ ਵੀ ਪਿੰਜ ਕੋਈ ਪਿਆ ਦੇ ਪਾਣੀ ਆਹ ਨਹੀਂ ਕਰਦੀ ਇਹ ਬਹਾਨੇ ਠਾਣੇ ਜੇ ਮੈਂ ਸਮਾਨ ਆਪੀ ਲਾ ਲੂ ਜਾਂ ਪਾਣੀ ਪੂਣੀ ਚਲ ਕੋਈ ਨਾ ਮੈਂ ਲਿਆ ਦੰਨੀ ਆ ਪਾਣੀ ਆ ਜਾ ਮਾਂ ਪਾਣੀ ਦੇ ਮਾਂ ਤੈਨੂੰ ਹਾਏ ਮੈਂ ਇੱਥੇ ਮਾਂ ਵਾਂ ਕਰਦੀ ਫਿਰਦੀ ਆ ਮਾਂ ਵੀ ਉਹਦੀ ਬਣ ਜਾਂਦੀ ਐ ਨਹੀਂ ਮੈਂ ਐ ਕਹਿ ਲਗੀ ਸੀ ਮਾਂ ਵੀ ਦੇਖ ਰਾ ਮੇਨਾ ਲੜਦੀ ਆ ਹਾਂ ਚਲ ਕੋਈ ਨਾ ਗਗਨ ਕਰ ਲਾ ਕੰਮ ਆਪੀ ਹਾਂ ਢਿਹੜੀ ਹੋ ਜਾ ਤੂੰ ਹੋ ਜਾ ਉਹੀ ਗੱਲ ਮੈਂ ਤਾਂ ਢਿਹਲੇ ਹੋਣਾ ਪੈਂਦਾਗਾ ਕਾਲ ਦਲਾਸਣ yeah. <laughs>